ਅੱਛਾ, ਜਦੋਂ ਤੁਹਾਨੂੰ ਉਮੀਦਵਾਰ ਐਲਾਨਿਆ ਗਿਆ, ਸਭ ਤੋਂ ਪਹਿਲਾ ਵਿਚਾਰ ਤੁਹਾਡੇ ਮਨ 'ਚ ਕੀ ਆਇਆ ਸੀਗਾ ਜੀ?
ਦੇਖੋ, ਪਹਿਲਾ ਵਿਚਾਰ ਤੇ ਕਹਿ ਲਓ ਕਿ ਜਿਸ ਚੀਜ਼ ਦਾ ਪਤਾ ਵੀ ਨਾ ਹੋਵੇ, ਜਿਸ ਰਸਤੇ ਕਦੀ ਗਏ ਵੀ ਨਾ ਹੋਵੇ, ਉਹ ਇੱਕਦਮ ਚੀਜ਼ ਸਾਨੂੰ ਆ ਜਾਏ ਤੇ ਬੜੀ ਖੁਸ਼ੀ ਜਿਹੀ ਮਹਿਸੂਸ ਹੁੰਦੀ ਹੈ ਇਸ ਚੀਜ਼ ਦੇ ਉੱਤੋਂ। ਬਾਕੀ ਇਹ ਵਾ ਕਿ ਅਸੀਂ ਪੰਥ ਦੀ ਸੇਵਾ ਕਰਨ ਵਾਸਤੇ ਆਏ ਹਾਂ, ਸੰਗਤ ਦੀ ਸੇਵਾ ਕਰਨ ਵਾਸਤੇ ਆਏ, ਨਾ ਕਿ ਰਾਜ ਭਾਗ ਕਰਨ ਕੁਛ ਆਏ ਹਾਂ। ਨਾ ਕੋਈ ਸਾਨੂੰ ਇੱਛਾ ਹੈਗੀ ਹੈ ਸਾਨੂੰ ਇਹ ਚੀਜ਼ ਦਿਓ, ਇਹ ਚੀਜ਼ ਦਿਓ, ਇਹ ਸੰਗਤ ਦੀ ਸੇਵਾ ਕਰਨਾ ਹੈ ਜੀ ਬਸ।
ਪਰਿਵਾਰ ਦੇ ਵਿੱਚੋਂ ਜਾਂ ਤੁਹਾਡੇ ਪਿਛੋਕੜ ਦੇ ਵਿੱਚੋਂ ਪਹਿਲਾਂ ਕਦੇ ਕਿਸੇ ਨੇ ਕੋਈ ਇਲੈਕਸ਼ਨ ਲੜੇ?
ਨਹੀਂ ਜੀ ਨਹੀਂ, ਪਹਿਲਾਂ ਕਿਸੇ ਨੇ ਇਲੈਕਸ਼ਨ ਨਹੀਂ ਲੜੇ। ਪਰਿਵਾਰ ਦੇਖੋ ਆਪਣਾ ਕਾਰੋਬਾਰ ਕਰਦਾ ਵਾ ਤੇ ਅੱਜ ਵੀ ਆਪਣਾ ਪਰਿਵਾਰ ਕਾਰੋਬਾਰ ਹੀ ਕਰਦਾ ਪਿਆ। ਪਰਿਵਾਰ ਨੇ ਅਜੇ ਤੱਕ ਕਦੀ ਕਿਸੇ ਨਾਲ ਇਲੈਕਸ਼ਨ ਲੜੇ ਹੀ ਨਹੀਂ, ਨਾ ਪਤਾ ਪਰਿਵਾਰ ਨੂੰ ਸਾਰਾ ਕੁਛ ਇਹਦੇ ਬਾਰੇ।
ਕਦੇ ਸੋਚਿਆ ਸੀ ਕਿ ਇਲੈਕਸ਼ਨ ਲੜੇ ਜਾਣ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਾਡੇ ਪਰਿਵਾਰ ਚੋਂ ਇਲੈਕਸ਼ਨ ਲੜੂਗਾ ਜੀ?
ਨਹੀਂ ਜੀ ਨਹੀਂ, ਇਸ ਤਰ੍ਹਾਂ ਦਾ ਕੁਛ ਵੀ ਆਪਾਂ ਸੋਚਿਆ ਨਹੀਂ, ਨਾ ਕਦੀ ਧਿਆਨ ਦੇ ਵਿੱਚ ਹੈਗਾ। ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰਾ ਕੁਛ ਹੋ ਰਿਹਾ ਜੀ।
ਬਹੁਤੇ ਲੋਕ ਇਹ ਚਰਚਾਵਾਂ ਕਰ ਰਹੇ ਸੀਗੇ ਕਿ ਭਾਈ ਸੰਦੀਪ ਸਿੰਘ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਆਉਣਾ ਚਾਹੀਦਾ ਹੈ, ਤੁਹਾਡਾ ਨਾਮ ਕਿਉਂ ਆ ਗਿਆ ਜੀ ਅੱਗੇ?
ਦੇਖੋ, ਇਸ ਤਰ੍ਹਾਂ ਜੀ ਮੈਂ ਤੇ ਤੁਹਾਨੂੰ ਕਲੀਅਰ ਕਰਦਾ, ਜਦੋਂ ਸਾਰਿਆਂ ਨੇ ਵੀਰ ਭਰਾਵਾਂ ਨੇ ਸਾਨੂੰ ਸਲਾਹਾਂ ਦਿੱਤੀਆਂ ਸੀ ਤੇ ਕਾਫੀ ਜਥੇਬੰਦੀਆਂ ਵੀ ਆਈਆਂ ਸੀ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਸੰਦੀਪ ਸਿੰਘ ਨੂੰ ਕਹੋ ਕਿ ਇਲੈਕਸ਼ਨ ਲੜੇ। ਤੇ ਸੰਦੀਪ ਸਿੰਘ ਨੂੰ ਮੈਂ ਕਿਹਾ ਕਿ ਮੈਂ ਕਿਹਾ ਇਸ ਤਰ੍ਹਾਂ ਇਸ ਤਰ੍ਹਾਂ ਕਿ ਸੰਗਤ ਦੇ ਕਾਫੀ ਸੁਨੇਹੇ ਆ ਰਹੇ ਕਿ ਆਪਾਂ ਇਲੈਕਸ਼ਨ ਲੜੀਏ ਜਾਂ ਕਿਸ ਤਰ੍ਹਾਂ ਕਰਨਾ। ਮੈਂ ਖਾਸ ਕਰਕੇ ਨਾਮ ਤੇਰਾ ਲੈਂਦੇ ਪਏ ਤੇ ਕਿਸ ਤਰ੍ਹਾਂ ਕਰਨਾ। ਕਹਿੰਦਾ ਮੈਂ ਤਾਂ ਨਹੀਂ ਲੜਾਂਗਾ ਕਿਉਂਕਿ ਮੈਂ ਕਹਿੰਦਾ ਜੇਲ੍ਹ ਦੇ ਅੰਦਰ ਹਾਂ ਤੇ ਮੈਂ ਸੰਗਤਾਂ ਦੇ ਕੰਮ ਕਿਸ ਤਰ੍ਹਾਂ ਕਰਵਾ ਪਾਵਾਂਗਾ। ਤੇ ਇਸ ਕਰਕੇ ਕਹਿੰਦਾ ਮਨਦੀਪ ਸਿੰਘ ਜੀ ਜ਼ਿੰਮੇਵਾਰੀ ਤੁਸੀਂ ਸਾਂਭੋ, ਬਾਹਰ ਦੀ ਸੰਗਤਾਂ ਦੀ ਸੇਵਾ ਕਰਨੀ ਆਪਾਂ ਸੰਗਤਾਂ ਦੀ ਸੇਵਾ ਹੀ ਕਰਾਂਗੇ ਆਪਾਂ।
ਚਰਚਾਵਾਂ ਹੋ ਰਹੀਆਂ ਨੇ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਪਾਰਟੀ ਹੈ, ਉਹਨਾਂ ਵੱਲੋਂ ਵੀ ਉਮੀਦਵਾਰ ਉਤਾਰਿਆ ਜਾ ਰਿਹਾ ਹੈ। ਕੀ ਇਹ ਸੱਚਾਈ ਹੈ? ਉਹਨਾਂ ਵੱਲੋਂ ਕੋਈ ਉਮੀਦਵਾਰ ਉਤਾਰਿਆ ਜਾ ਰਿਹਾ ਹੈ ਚੋਣ ਮੈਦਾਨ 'ਚ? ਉਹ ਨੋਮੀਨੇਸ਼ਨ ਫਾਈਲ ਨਹੀਂ ਹੋਏ, ਜੇ ਬੀਬੀ ਖਾਲੜਾ ਕਹਿਣ ਮੈਂ ਚੋਣ ਮੈਦਾਨ 'ਚ ਆਉਣਾ, ਤੁਸੀਂ ਪਿੱਛੇ ਹਟ ਜਾਓਗੇ ਜੀ?
ਬਿਲਕੁਲ ਜੀ ਬਿਲਕੁਲ, ਤਿਆਰ ਬੈਠੇ ਹਾਂ ਜੀ। ਜਦੋਂ ਪੰਥ ਦੀ ਗੱਲ ਆ ਜੇ, ਇਹਨੂੰ ਬਹੁਤ ਵੱਡੀ ਕੁਰਬਾਨੀ ਹੈ ਜੀ ਬੀਬੀ ਖਾਲੜਾ, ਜੋ ਜਸਵੰਤ ਸਿੰਘ ਖਾਲੜਾ ਜੀ ਦੀ, ਇਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਹੈ। ਪਰਿਵਾਰ ਉਸੇ ਟਾਈਮ ਸੰਦੀਪ ਸਿੰਘ ਦਾ ਪਿੱਛੇ ਹੋ ਜਾਏਗਾ ਜੀ।
ਤੁਸੀਂ ਕਹਿ ਰਹੇ ਹੋ ਕਿ ਸਾਡਾ ਧੜਾ ਹੈ ਜਾਂ ਅਸੀਂ ਪੰਥਕ ਹਾਂ। ਉਧਰ ਬਾਦਲ ਦਲ ਦੀ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਚੋਣ ਮੈਦਾਨ ਦੇ ਵਿੱਚ ਨੇ, ਉਹ ਕਹਿੰਦੇ ਅਸੀਂ ਪੰਥਕ ਹਾਂ ਜੀ, ਉਹ ਪੰਥਕ ਨਹੀਂ ਹੈਗੇ, ਅਸੀਂ ਪੰਥਕ ਹਾਂ। ਉਹ ਕਹਿੰਦੇ ਸਾਨੂੰ ਵੋਟਾਂ ਪਾਓ ਜੀ।
ਦੇਖੋ ਜੀ, ਉਹ ਧਰਮੀ ਫੌਜੀ ਸਤਿਕਾਰਯੋਗ ਨੇ, ਬਾਕੀ ਉਹ ਜੋ ਵੀ ਕਹਿੰਦੇ ਆ ਜੀ ਉਹਦਾ ਮੈਂ ਕੋਈ ਜਵਾਬ ਨਹੀਂ ਦੇਵਾਂਗਾ ਇਸ ਚੀਜ਼ ਦੇ ਉੱਤੇ।
ਉਹ ਕਹਿੰਦੇ ਸਾਡੀ ਪੰਥ ਨੂੰ ਬਹੁਤ ਵੱਡੀ ਦੇਣ ਹੈ ਜੀ।
ਕੋਈ ਗੱਲ ਨਹੀਂ ਹੋਏਗੀ ਜੀ, ਮੈਂ ਕਿਉਂ ਕਵਾਂ ਕਿ ਨਹੀਂ ਹੈਗੀ, ਹੋਏਗੀ ਦੇਣ ਜੀ, ਮੈਂ ਇਹਦੇ ਬਾਰੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ ਪਿਆ ਜੀ।
ਤੇ ਹਰਮੀਤ ਸਿੰਘ ਸੰਧੂ ਹੋਰਾਂ ਨੂੰ ਉਮੀਦਵਾਰ ਬਣਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ। ਧੜੱਲੇ ਦੇ ਨਾਲ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ, ਕਹਿੰਦੇ ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਆ। ਦੇਖ ਲਓ, ਕਹਿੰਦੇ ਆ ਸਾਰੀਆਂ ਵੋਟਾਂ ਤਰਨ ਤਾਰਨ ਦੀਆਂ ਹੈ, ਇਹ ਹਰਮੀਤ ਸਿੰਘ ਸੰਧੂ ਸਾਹਿਬ ਹੋਣੀ ਤਾਂ ਕਹਿੰਦੇ ਜਿੱਤੇ ਪਏ ਆ ਜੀ।
ਬਿਲਕੁਲ ਜੀ ਬਿਲਕੁਲ, ਉਹਨਾਂ ਨੂੰ ਆਪਣੇ ਆਪ 'ਤੇ ਕਹਿ ਲਓ ਕਿ ਬਹੁਤ ਜ਼ਿਆਦਾ ਹੰਕਾਰ ਹੈ। ਉਹਨਾਂ ਦੀ ਪੋਸਟਾਂ ਚੈੱਕ ਕਰੋ, ਉਹ ਬੰਦੇ ਤਰਨ ਤਾਰਨ ਦੇ ਹੈ ਹੀ ਨਹੀਂ। ਮਤਲਬ ਕਿਤੇ ਨਾ ਕਿਤੇ ਸਾਰੇ ਪੰਜਾਬ ਵਿੱਚੋਂ ਇਕੱਠ ਕਰਕੇ ਉਹਨਾਂ ਨੇ ਤਰਨਤਾਰਨ ਸਾਹਿਬ ਵਿਖਾਇਆ ਕਿ ਸਾਡੇ ਪਿੱਛੇ ਬਹੁਤ ਜ਼ਿਆਦੀਆਂ ਵੋਟਾਂ ਆਈਆਂ। ਇਹ ਤੇ ਭਾਜੀ ਹੁਣ ਗਰਾਊਂਡ 'ਤੇ ਪਤਾ ਲੱਗੇਗਾ ਕਿ ਕਿੰਨੀਆਂ ਇਹਨਾਂ ਦੇ ਵੋਟਾਂ ਵਾ ਤੇ ਕਿੰਨੇ ਲ- ਬੰਦੇ ਬਾਹਰੋਂ ਲੈ ਕੇ ਆਏ।
ਤਾਂ ਸੂਬਾ ਸਿੰਘ ਦਾ ਜ਼ਿਕਰ ਹੁੰਦਾ ਹੈ, ਜੇਲ੍ਹ ਚੋਂ ਕੀ ਇਨਸੀਡੈਂਟ ਹੋਇਆ ਸੀਗਾ ਸੂਬਾ ਸਿੰਘ ਵਾਲੀ ਘਟਨਾ ਨੂੰ ਲੈ ਕੇ ਜੀ?
ਦੇਖੋ, ਇਹ ਤੇ ਵੇਖੋ ਆਪਸ ਵਿੱਚ ਲੜੇ ਆ, ਮਤਲਬ ਸੂਬਾ ਸਿੰਘ ਕਹਿ ਲਓ, ਹੋਰ ਜਿਹੜੇ ਪੁਲਿਸ ਅਫਸਰ ਆਪਸ ਵਿੱਚ ਲੜੇ ਕੋਈ ਚੀਜ਼ ਚੂਜ਼ ਦੇ ਪਿੱਛੋਂ। ਸੰਦੀਪ ਸਿੰਘ ਆਪਣੇ ਨੂੰ ਛੁਡਾਉਣ ਗਿਆ, ਇਹਨੇ ਸੰਦੀਪ ਸਿੰਘ ਦੇ ਉੱਪਰ ਅਟੈਕ ਕਰਤਾ। ਸੰਦੀਪ ਸਿੰਘ ਆਪਣਾ ਬਚਾਅ ਕਰਦੇ ਕਰਦੇ ਗੁਰਦੁਆਰਾ ਸਾਹਿਬ ਗਿਆ, ਗੁਰਦੁਆਰਾ ਸਾਹਿਬ ਤੋਂ ਲੈ ਕੇ ਤੇ ਸੰਦੀਪ ਸਿੰਘ ਦਾ ਚੱਕਰ ਜਾ ਕੇ ਉਹਨਾਂ ਨੇ ਕੁੱਟਮਾਰ ਕਾਫੀ ਜ਼ਿਆਦਾ ਕੀਤੀ ਹੈ।
ਸੈਲਫ ਡਿਫੈਂਸ ਲਈ ਉਹ ਬਚਾ ਕੀਤਾ ਸੀਗਾ ਉਹਨਾਂ ਨੇ।
ਬਿਲਕੁਲ ਜੀ ਬਿਲਕੁਲ, ਆਪਣਾ ਉਹਨੇ ਸੈਲਫ ਡਿਫੈਂਸ ਦੇ ਵਿੱਚ ਆਪਣਾ ਉਹਨੇ ਬਚਾਅ ਕੀਤਾ। ਸੈਲਫ ਕੋਈ ਵੀ ਹੈ, ਚਾਹੇ ਮੈਂ ਵੀ ਹਾਂ, ਮੇਰੇ 'ਤੇ ਉਹਨੂੰ ਅਟੈਕ ਕਰੇਗਾ, ਮੈਂ ਵੀ ਆਪਣਾ ਬਚਾਅ ਤੇ ਕਰਾਂਗਾ ਕਰਾਂਗਾ।
ਇਲੈਕਸ਼ਨ ਲੜਨ ਨੂੰ ਲੈ ਕੇ ਜਾਂ ਚੋਣ ਮੈਦਾਨ 'ਚ ਆਉਣ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਪਰਸਨਲੀ? ਤੁਸੀਂ ਕੈਂਡੀਡੇਟ ਹੋ, ਤੁਹਾਡੀ ਕੋਈ ਸੰਪਰਕ ਹੋਇਆ ਹੋਵੇ ਜਾਂ ਤੁਹਾਡੀ ਕੋਈ ਗੱਲਬਾਤ ਹੋਈ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨਾਲ?
ਨਹੀਂ ਜੀ ਨਹੀਂ, ਮੇਰੀ ਅੰਮ੍ਰਿਤਪਾਲ ਸਿੰਘ ਨਾਲ ਕੋਈ ਗੱਲ ਨਹੀਂ ਹੋਈ। ਮੇਰੀ ਉਹਦੇ ਪਰਿਵਾਰ ਨਾਲ ਜ਼ਰੂਰ ਗੱਲਬਾਤ ਡੇਲੀ ਹੋ ਰਹੀ ਹੈ ਅਤੇ ਪਰਿਵਾਰ ਦਾ ਪੂਰਾ ਸਪੋਰਟ ਹੈ ਜੀ ਸਾਡੇ।
ਹੂੰ। ਅੱਛਾ, ਚਲੋ ਇਹ ਪੰਥਕ ਸੀਟ ਹੈ ਤੇ ਤੁਹਾਨੂੰ ਜਿਹੜੇ ਤਰਨਤਾਰਨ ਹਲਕੇ ਦੇ ਹਿੰਦੂ ਲੋਕ ਵੀ ਦੇਖ ਰਹੇ ਹੋਣਗੇ, ਮੁਸਲਿਮ ਲੋਕ ਵੀ ਦੇਖ ਰਹੇ ਹੋਣਗੇ, ਵੋਟਾਂ ਮੁਸਲਿਮ ਲੋਕਾਂ ਦੀਆਂ ਵੀ ਹੋਣਗੀਆਂ, ਹਿੰਦੂ ਲੋਕਾਂ ਦੀਆਂ ਵੀ ਹੋਣਗੀਆਂ, ਈਸਾਈ ਲੋਕਾਂ ਦੀਆਂ ਵੀ ਹੋਣਗੀਆਂ, ਤੁਹਾਨੂੰ ਫਿਰ ਉਹ ਕਿਉਂ ਮੌਕਾ ਦੇਣ? ਹਿੰਦੂ, ਮੁਸਲਿਮ, ਸਿੱਖ, ਈਸਾਈ, ਹਾਲਾਂਕਿ ਪੰਥਕ ਸੀਟ ਹੈ, ਤੁਹਾਨੂੰ ਸਪੈਸ਼ਲੀ ਕਿਉਂ ਚੁਣਨ ਜੀ? ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ SDTV ਦੇਖ ਰਹੇ ਹੋ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਨੂੰ ਲੈ ਕੇ ਹਰ ਕਿਸੇ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ ਕਿ ਭਾਈ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ, ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਵੱਲੋਂ ਆਖਿਰਕਾਰ ਉਮੀਦਵਾਰ ਕੌਣ ਹੋਏਗਾ। ਤੇ ਫਾਈਨਲੀ ਜਿਹੜੇ ਸੰਦੀਪ ਸਿੰਘ ਸਨੀ ਦੇ ਭਰਾ ਭਾਈ ਮਨਦੀਪ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ। ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਹੋਰਾਂ ਵੱਲੋਂ ਬੀਤੀ ਕੱਲ ਐਲਾਨ ਕੀਤਾ ਗਿਆ ਹੈ। ਤਾਂ ਸਾਡੇ ਨਾਲ ਭਾਈ ਮਨਦੀਪ ਸਿੰਘ ਮੌਜੂਦ ਨੇ। ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਨੂੰ ਲੈ ਕੇ ਇਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਹੈ। ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਸ਼ੁਰੂਆਤ ਦੇ ਵਿੱਚ ਮੇਰਾ ਪਹਿਲਾ ਇਹੀ ਸਵਾਲ ਹੋਏਗਾ, ਪਰਿਵਾਰ ਦੇ ਵਿੱਚੋਂ ਜਾਂ ਤੁਹਾਡੇ ਪਿਛੋਕੜ ਦੇ ਵਿੱਚੋਂ ਪਹਿਲਾਂ ਕਦੇ ਕਿਸੇ ਨੇ ਕੋਈ ਇਲੈਕਸ਼ਨ ਲੜੇ?
ਨਹੀਂ ਜੀ ਨਹੀਂ, ਪਹਿਲਾਂ ਕਿਸੇ ਨੇ ਇਲੈਕਸ਼ਨ ਨਹੀਂ ਲੜੇ।
ਹੂੰ।
ਪਰਿਵਾਰ ਦੇਖੋ ਆਪਣਾ ਕਾਰੋਬਾਰ ਕਰਦਾ ਵਾ ਅਤੇ ਅੱਜ ਵੀ ਆਪਣਾ ਪਰਿਵਾਰ ਕਾਰੋਬਾਰ ਹੀ ਕਰਦਾ ਪਿਆ। ਪਰਿਵਾਰ ਨੇ ਅਜੇ ਤੱਕ ਕਦੀ ਕਿਸੇ ਨਾਲ ਇਲੈਕਸ਼ਨ ਲੜੇ ਹੀ ਨਹੀਂ, ਨਾ ਪਤਾ ਪਰਿਵਾਰ ਨੂੰ ਸਾਰਾ ਕੁਛ ਇਹਦੇ ਬਾਰੇ।
ਕਦੇ ਸੋਚਿਆ ਸੀ ਕਿ ਇਲੈਕਸ਼ਨ ਲੜੇ ਜਾਣ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਾਡੇ ਪਰਿਵਾਰ ਚੋਂ ਇਲੈਕਸ਼ਨ ਲੜੂਗਾ ਜੀ?
ਨਹੀਂ ਜੀ ਨਹੀਂ, ਇਸ ਤਰ੍ਹਾਂ ਦਾ ਕੁਛ ਵੀ ਆਪਾਂ ਸੋਚਿਆ ਨਹੀਂ, ਨਾ ਕਦੀ ਧਿਆਨ ਦੇ ਵਿੱਚ ਹੈਗਾ। ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰਾ ਕੁਛ ਹੋ ਰਿਹਾ ਜੀ।
ਹੂੰ। ਅੱਛਾ, ਜਦੋਂ ਤੁਹਾਨੂੰ ਉਮੀਦਵਾਰ ਐਲਾਨਿਆ ਗਿਆ, ਸਭ ਤੋਂ ਪਹਿਲਾ ਵਿਚਾਰ ਤੁਹਾਡੇ ਮਨ 'ਚ ਕੀ ਆਇਆ ਸੀਗਾ ਜੀ?
ਦੇਖੋ, ਪਹਿਲਾ ਵਿਚਾਰ ਤਾਂ ਕਹਿ ਲਓ ਕਿ ਜਿਸ ਚੀਜ਼ ਦਾ ਪਤਾ ਵੀ ਨਾ ਹੋਵੇ, ਜਿਸ ਰਸਤੇ ਕਦੀ ਗਏ ਵੀ ਨਾ ਹੋਵੇ, ਉਹ ਇੱਕਦਮ ਚੀਜ਼ ਸਾਨੂੰ ਆ ਜਾਏ ਤਾਂ ਬੜੀ ਖੁਸ਼ੀ ਜਿਹੀ ਮਹਿਸੂਸ ਹੁੰਦੀ ਹੈ ਇਸ ਚੀਜ਼ ਦੇ ਉੱਤੋਂ।
ਹੂੰ
ਬਾਕੀ ਇਹ ਵਾ ਕਿ ਅਸੀਂ ਪੰਥ ਦੀ ਸੇਵਾ ਕਰਨ ਵਾਸਤੇ ਆਏ ਹਾਂ, ਸੰਗਤ ਦੀ ਸੇਵਾ ਕਰਨ ਵਾਸਤੇ ਆਏ, ਨਾ ਕਿ ਰਾਜ ਭਾਗ ਕਰਨ ਕੁਛ ਆਏ ਹਾਂ। ਨਾ ਕੋਈ ਸਾਨੂੰ ਇੱਛਾ ਹੈਗੀ ਹੈ ਸਾਨੂੰ ਇਹ ਚੀਜ਼ ਦਿਓ, ਇਹ ਚੀਜ਼ ਦਿਓ।
ਹੂੰ।
ਇਹ ਸੰਗਤ ਦੀ ਸੇਵਾ ਕਰਨ ਆਏ ਜੀ ਬਸ।
ਇਹ ਭਾਈ ਸੰਦੀਪ ਸਿੰਘ ਨੂੰ ਉਮੀਦਵਾਰ ਕਿਉਂ ਨਹੀਂ ਐਲਾਨਿਆ ਗਿਆ? ਤੁਹਾਨੂੰ ਕਿਉਂ, ਤੁਹਾਡਾ ਨਾਮ ਕਿਉਂ ਅੱਗੇ ਆਇਆ? ਬਹੁਤੇ ਲੋਕ ਇਹ ਚਰਚਾਵਾਂ ਕਰ ਰਹੇ ਸੀਗੇ ਕਿ ਭਾਈ ਸੰਦੀਪ ਸਿੰਘ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਆਉਣਾ ਚਾਹੀਦਾ ਹੈ, ਤੁਹਾਡਾ ਨਾਮ ਕਿਉਂ ਆ ਗਿਆ ਜੀ ਅੱਗੇ?
ਦੇਖੋ, ਇਸ ਤਰ੍ਹਾਂ ਜੇ ਮੈਂ ਤਾਂ ਤੁਹਾਨੂੰ ਕਲੀਅਰ ਕਰਦਾ, ਜਦੋਂ ਸਾਰਿਆਂ ਨੇ ਵੀਰ ਭਰਾਵਾਂ ਨੇ ਸਾਨੂੰ ਸਲਾਹਾਂ ਦਿੱਤੀਆਂ ਸੀ ਅਤੇ ਕਾਫੀ ਜਥੇਬੰਦੀਆਂ ਵੀ ਆਈਆਂ ਸੀ ਅਤੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਸੰਦੀਪ ਸਿੰਘ ਨੂੰ ਕਹੋ ਕਿ ਇਲੈਕਸ਼ਨ ਲੜੇ।
ਹੂੰ ਹੂੰ
ਮੈਂ ਕਿਹਾ ਚਲੋ ਠੀਕ ਹੈ ਜੀ। ਮੈਂ ਸੰਦੀਪ ਸਿੰਘ ਨਾਲ ਗੱਲਬਾਤ ਕੀਤੀ। ਮੈਂ ਸੰਦੀਪ ਸਿੰਘ ਨਾਲ ਕਾਫੀ ਅਸੀਂ ਵਿਸ਼ੇ ਉੱਤੇ ਨਾ ਜੇਲ੍ਹ ਅੰਦਰ ਕਾਫੀ ਲੰਮੀ ਮੁਲਾਕਾਤ ਹੋਈ ਸੀ ਅਤੇ ਸੰਦੀਪ ਸਿੰਘ ਨੂੰ ਮੈਂ ਕਿਹਾ ਕਿ ਮੈਂ ਕਿਹਾ ਇਸ ਤਰ੍ਹਾਂ ਇਸ ਤਰ੍ਹਾਂ ਕਿ ਸੰਗਤ ਦੇ ਕਾਫੀ ਸੁਨੇਹੇ ਆ ਰਹੇ ਕਿ ਆਪਾਂ ਇਲੈਕਸ਼ਨ ਲੜੀਏ ਜਾਂ ਕਿਸ ਤਰ੍ਹਾਂ ਕਰਨਾ। ਅਤੇ ਮੈਂ ਖਾਸ ਕਰਕੇ ਨਾਮ ਤੇਰਾ ਲੈਂਦੇ ਪਏ ਅਤੇ ਕਿਸ ਤਰ੍ਹਾਂ ਕਰਨਾ। ਕਹਿੰਦਾ ਮੈਂ ਤਾਂ ਨਹੀਂ ਲੜਾਂਗਾ, ਕਿਉਂਕਿ ਮੈਂ ਕਹਿੰਦਾ ਜੇਲ੍ਹ ਦੇ ਅੰਦਰ ਹਾਂ ਅਤੇ ਮੈਂ ਸੰਗਤਾਂ ਦੇ ਕੰਮ ਕਿਸ ਤਰ੍ਹਾਂ ਕਰਵਾ ਪਾਵਾਂਗਾ। ਅਤੇ ਇਸ ਕਰਕੇ ਕਹਿੰਦਾ ਮਨਦੀਪ ਸਿੰਘ ਜੀ, ਜ਼ਿੰਮੇਵਾਰੀ ਤੁਸੀਂ ਸਾਂਭੋ ਬਾਹਰ ਦੀ, ਸੰਗਤਾਂ ਦੀ ਸੇਵਾ ਕਰਨੀ ਆਪਾਂ, ਸੰਗਤਾਂ ਦੀ ਸੇਵਾ ਹੀ ਕਰਾਂਗੇ ਆਪਾਂ।
ਹੂੰ ਹੂੰ।
ਅੱਛਾ, ਤੁਹਾਨੂੰ ਸਮਰਥਨ ਦੀ ਦਾ ਜ਼ਿਕਰ ਹੋ ਰਿਹਾ ਹੈ ਇਸ ਹਲਕੇ ਦੇ ਵਿੱਚ, ਜਿਹੜੀ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਚਰਚਾਵਾਂ ਹੋ ਰਹੀਆਂ ਨੇ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਪਾਰਟੀ ਹੈ, ਉਹਨਾਂ ਵੱਲੋਂ ਵੀ ਉਮੀਦਵਾਰ ਉਤਾਰਿਆ ਜਾ ਰਿਹਾ ਹੈ। ਕੀ ਇਹ ਸੱਚਾਈ ਹੈ, ਉਹਨਾਂ ਵੱਲੋਂ ਕੋਈ ਉਮੀਦਵਾਰ ਉਤਾਰਿਆ ਜਾ ਰਿਹਾ ਹੈ ਚੋਣ ਮੈਦਾਨ 'ਚ?
ਨਹੀਂ, ਦੇਖੋ, ਪਹਿਲਾਂ ਉਹਨਾਂ ਦੇ ਉਮੀਦਵਾਰ ਪਹਿਲਾਂ ਉਤਾਰਿਆ ਹੋਇਆ ਸੀ ਉਹਨਾਂ ਨੇ, ਪਰ ਜਦੋਂ ਸਾਡੇ ਨਾਲ ਘਰੇ ਆਏ ਸੀ ਉਹਨਾਂ ਨੇ ਸਾਨੂੰ ਸਹਿਮਤੀ ਦਿੱਤੀ ਸੀ ਕਿ ਅਸੀਂ ਆਪਣਾ ਉਮੀਦਵਾਰ ਵਾਪਸ ਲਵਾਂਗੇ ਜੇ ਤੁਸੀਂ ਖੜ੍ਹੇ ਹੋਵੋਗੇ ਤੇ। ਪਰ ਉਹਨਾਂ ਨੇ ਵੀ ਕਿਹਾ ਕਿ ਤੁਸੀਂ ਇੱਕ ਮਤਲਬ ਕਿ ਪੰਥ ਵੱਲੋਂ ਖੜ੍ਹੇ ਹੋਣਾ, ਨਾ ਕਿ ਕਿਸੇ ਧਿਰ ਵੱਲੋਂ ਖੜ੍ਹੇ ਹੋਣਾ। ਅਸੀਂ ਹੁਣ ਪੰਥ ਵੱਲੋਂ ਖੜ੍ਹੇ ਹਾਂ, ਨਾ ਕਿ ਕਿਸੇ ਧਿਰ ਵੱਲੋਂ ਖੜ੍ਹੇ ਹਾਂ।
ਹੁਣ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਪਾਰਟੀ ਵੱਲੋਂ ਤਰਨਤਾਰਨ ਲਈ ਕੋਈ ਉਮੀਦਵਾਰ ਐਲਾਨਿਆ ਜਾਊਗਾ ਜੀ?
ਨਹੀਂ ਜੀ ਨਹੀਂ, ਹੁਣ ਕੋਈ ਐਲਾਨਿਆ ਨਹੀਂ, ਕਿਸੇ ਵੀ ਪਾਰਟੀ ਵੱਲੋਂ ਨਹੀਂ ਐਲਾਨ, ਜਿਹੜੇ ਮਤਲਬ ਕਿ ਕਹਿ ਲਓ ਕਿ ਆਪਣੇ ਧਰਮ ਦੇ ਉਹਨਾਂ ਵੱਲੋਂ ਕੋਈ ਐਲਾਨਿਆ ਨਹੀਂ।
ਉਹਨਾਂ ਵੱਲੋਂ ਤੁਹਾਨੂੰ ਸਮਰਥਨ ਦੇ ਦਿੱਤਾ ਗਿਆ?
ਹਾਂਜੀ ਹਾਂਜੀ, ਸਿਮਰਨਜੀਤ ਸਿੰਘ ਮਾਨ ਵੱਲੋਂ ਵੀ ਸਾਨੂੰ ਸਮਰਥਨ ਆ ਚੁੱਕਾ ਵਾ, ਜਿਹੜਾ ਆਪਣਾ ਪੁਨਰ ਸੁਰਜੀਤ ਅਕਾਲੀ ਦਲ ਦਾ ਨਵਾਂ ਧੜਾ ਬਣਿਆ ਉਹਨਾਂ ਵੱਲੋਂ ਸਮਰਥਨ ਆ ਚੁੱਕਾ ਵਾ। ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵਾਰਸ ਪੰਜਾਬ ਦੀ, ਉਹਨਾਂ ਵੱਲੋਂ ਵੀ ਸਮਰਥਨ ਆ ਚੁੱਕਾ ਹੈ ਜੀ। ਮਤਲਬ ਟੋਟਲ ਮਿਲਾਓ ਕਿ ਸਾਰੀਆਂ ਆਪਣੀਆਂ ਸਿੱਖ ਜਿੰਨੀਆਂ ਜਥੇਬੰਦੀਆਂ ਵਾ, ਸਿੱਖ ਸੰਗਤਾਂ ਵਾ, ਉਹਨਾਂ ਵੱਲੋਂ ਸਾਰਾ ਰਿਸਪੌਂਸ ਸਾਨੂੰ ਆ ਚੁੱਕਾ ਹੈ ਜੀ।
ਅੱਛਾ, ਬੀਬੀ ਖਾਲੜਾ ਨੂੰ ਲੈ ਕੇ ਲੋਕਾਂ 'ਚ ਜ਼ਿਕਰ ਹੋ ਰਿਹਾ ਹੈ ਕਿ ਬੀਬੀ ਖਾਲੜਾ ਨੂੰ ਲੈ ਕੇ ਬੀਬੀ ਉਹ ਮਿਹਣਾ ਆ, ਪੰਥ ਦੇ ਸਿਰ ਤੇ ਮਿਹਣਾ ਸੀਗਾ ਕਿ ਲੋਕਾਂ ਨੇ ਬੀਬੀ ਖਾਲੜਾ ਨੂੰ ਹਰਾਇਆ ਸੀਗਾ। ਉਹ ਕਹਿੰਦੇ ਚੋਣ ਮੈਦਾਨ 'ਚ ਬੀਬੀ ਖਾਲੜਾ ਹੋਰਾਂ ਨੂੰ ਚੋਣ ਮੈਦਾਨ ਦੇ ਵਿੱਚ ਆਉਣਾ ਚਾਹੀਦਾ ਸੀਗਾ ਤਾਂ ਜੋ ਜਿਹੜਾ ਲਾਂਭਾ ਸੀਗਾ ਉਹ ਲਾਹਿਆ ਜਾ ਸਕੇ। ਫਿਰ ਬੀਬੀ ਖਾਲੜਾ ਨੂੰ ਚੋਣ ਮੈਦਾਨ ਦੇ ਵਿੱਚ ਕਿਉਂ ਨਹੀਂ ਉਤਾਰਿਆ ਗਿਆ, ਤੁਹਾਡਾ ਨਾਮ ਕਿਉਂ ਆ ਗਿਆ ਜੀ?
ਦੇਖੋ, ਜਿਹੜੇ ਬੀਬੀ ਖਾਲੜਾ ਜੀ ਨੇ ਬੜੇ ਸਤਿਕਾਰਯੋਗ ਨੇ ਸਾਡੇ, ਤੇ ਅਸੀਂ ਅੱਜ ਵੀ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜੋ ਸਾਨੂੰ ਕਹਿਣਗੇ ਕਿ ਆਪਾਂ ਇਲੈਕਸ਼ਨ ਲੜਨੀ ਹੈ, ਅਸੀਂ ਦੇਖੋ ਉਹਨੇ ਇਸੇ ਟਾਈਮ ਆਪਾਂ ਪਿੱਛੇ ਕਰ ਲਾਂਗੇ ਜੀ ਆਪਣੇ ਕਾਗਜ਼। ਬੀਬੀ ਖਾਲੜਾ ਜੀ ਦੀ ਅਸੀਂ ਬੈਕ ਤੇ ਰਹਿ ਕੇ ਸਪੋਰਟ ਕਰਾਂਗੇ, ਨਾ ਕਿ ਅੱਗੇ ਆ ਕੇ ਇਲੈਕਸ਼ਨ ਲੜਾਂਗੇ।
ਹਾਲੇ ਨੋਮੀਨੇਸ਼ਨ ਫਾਈਲ ਨਹੀਂ ਹੋਏ, ਜੇ ਬੀਬੀ ਖਾਲੜਾ ਕਹਿਣ ਮੈਂ ਚੋਣ ਮੈਦਾਨ 'ਚ ਆਉਣਾ, ਤੁਸੀਂ ਪਿੱਛੇ ਹਟ ਜਾਓਗੇ ਜੀ?
ਬਿਲਕੁਲ ਜੀ ਬਿਲਕੁਲ, ਤਿਆਰ ਬੈਠੇ ਹਾਂ ਜੀ। ਜਦੋਂ ਪੰਥ ਦੀ ਗੱਲ ਆ ਜੇ, ਇਹਨੂੰ ਬਹੁਤ ਵੱਡੀ ਕੁਰਬਾਨੀ ਹੈ ਜੀ ਬੀਬੀ ਖਾਲੜਾ ਜੋ ਜਸਵੰਤ ਸਿੰਘ ਖਾਲੜਾ ਜੀ ਦੀ, ਇਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਹੈ। ਪਰਿਵਾਰ ਉਸੇ ਟਾਈਮ ਸੰਦੀਪ ਸਿੰਘ ਦਾ ਪਿੱਛੇ ਹੋ ਜਾਏਗਾ ਜੀ।
ਅੱਛਾ, ਤਰਨਤਾਰਨ ਹਲਕੇ ਦੀ ਜਿਹੜੀ ਇਲਾਕਾ ਹੈ, ਜੇ ਉੱਥੋਂ ਏਰੀਆ ਦੀ ਗੱਲ ਕਰ ਲਈਏ, ਪੰਥਕ ਵੋਟ ਉੱਥੇ ਗਿਣੀ ਜਾਂਦੀ ਹੈ। ਤੁਸੀਂ ਕਹਿ ਰਹੇ ਹੋ ਕਿ ਸਾਡਾ ਧੜਾ ਹੈ ਜਾਂ ਅਸੀਂ ਪੰਥਕ ਹਾਂ। ਉਧਰ ਬਾਦਲ ਦਲ ਦੀ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਚੋਣ ਮੈਦਾਨ ਦੇ ਵਿੱਚ ਨੇ, ਉਹ ਕਹਿੰਦੇ ਅਸੀਂ ਪੰਥਕ ਹਾਂ ਜੀ, ਉਹ ਪੰਥਕ ਨਹੀਂ ਹੈਗੇ, ਅਸੀਂ ਪੰਥਕ ਹਾਂ। ਉਹ ਕਹਿੰਦੇ ਸਾਨੂੰ ਵੋਟਾਂ ਪਾਓ ਜੀ।
ਦੇਖੋ ਜੀ, ਉਹ ਧਰਮੀ ਫੌਜੀ ਸਤਿਕਾਰਯੋਗ ਨੇ, ਬਾਕੀ ਉਹ ਜੋ ਵੀ ਕਹਿੰਦੇ ਆ ਜੀ ਉਹਦਾ ਮੈਂ ਕੋਈ ਜਵਾਬ ਨਹੀਂ ਦੇਵਾਂਗਾ ਇਸ ਚੀਜ਼ ਦੇ ਉੱਤੇ।
ਉਹ ਕਹਿੰਦੇ ਸਾਡੀ ਪੰਥ ਨੂੰ ਬਹੁਤ ਵੱਡੀ ਦੇਣ ਹੈ ਜੀ।
ਕੋਈ ਗੱਲ ਨਹੀਂ ਹੋਏਗੀ ਜੀ, ਮੈਂ ਕਿਉਂ ਕਵਾਂ ਕਿ ਨਹੀਂ ਹੈਗੀ, ਹੋਏਗੀ ਦੇਣ ਜੀ, ਮੈਂ ਇਹਦੇ ਬਾਰੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ ਪਿਆ ਜੀ।
ਅੱਛਾ, ਉਹਨਾਂ ਨੂੰ ਇਗਨੋਰ ਕਰਕੇ ਤੁਹਾਨੂੰ ਲੋਕ ਕਿਉਂ ਚਾਹੁਣ, ਤੁਹਾਨੂੰ ਕਿਉਂ ਮੌਕਾ ਦੇਣ? ਤੁਹਾਡੇ 'ਚ ਕੀ ਖਾਸੀਅਤ ਹੈ ਜਿਹੜੇ ਤਰਨਤਾਰਨ ਹਲਕੇ ਦੇ ਲੋਕ ਨੇ ਉਹ ਤੁਹਾਨੂੰ ਮੌਕਾ ਦੇਣ, ਨਾ ਕਿ ਬਾਦਲ ਦਲ ਦੇ ਉਮੀਦਵਾਰ ਨੂੰ ਮੌਕਾ ਦੇਣ?
ਦੇਖੋ ਜੀ, ਹੁਣ ਮੈਂ ਇੱਥੇ ਜੇ ਕਲੀਅਰ ਕਰਾਂ ਤੇ ਜਿਹੜੇ ਧਰਮੀ ਫੌਜੀ ਆ ਇਹਨਾਂ ਨੂੰ ਫਿਰ ਪਹਿਲਾਂ ਕਿਉਂ ਨਹੀਂ ਸੀਟ ਦਿੱਤੀ ਗਈ, ਅੱਜ ਕਿਉਂ ਧਰਮੀ ਫੌਜੀ ਨੂੰ ਸੀਟ ਦੇ ਰਹੇ ਨੇ? ਕਾਫੀ ਸਮਾਂ ਪਹਿਲਾਂ ਵੀ ਧਰਮੀ ਫੌਜੀ ਰਹੇ ਸੀ, ਇਹ ਹੁਣ ਤੇ ਨਹੀਂ, ਕਾਫੀ ਪੁਰਾਣੇ ਆ ਨਾ। ਤੇ ਦੇਖੋ ਕਿਤੇ ਨਾ ਕਿਤੇ ਇਹਨਾਂ ਨੂੰ ਹੁਣ ਪੰਥ ਵੱਲੋਂ ਮਤਲਬ ਕਹਿ ਲਓ ਕਿ ਕਾਫੀ ਜ਼ਿਆਦਾ ਮਤਲਬ ਪਿੱਛੇ ਕੀਤਾ ਗਿਆ ਆ ਵਾ।
ਤੇ ਕਿਉਂਕਿ ਦੇਖੋ ਬੇਅਦਬੀਆਂ ਦੇ ਮਸਲਿਆਂ ਉੱਤੇ ਵੀ ਕਾਫੀ ਜ਼ਿਆਦਾ ਮਤਲਬ ਕਿ ਇਹਨਾਂ ਦੀ ਚਰਚਾ ਹੋ ਰਹੀ ਹੈ।
ਹੂੰ
ਫਿਰ ਇਹਨਾਂ ਨੇ ਇੱਕ ਆਪਣਾ ਡੀ ਜੀ ਪੀ ਲਾਇਆ ਸੀ ਸੁਮੇਧ ਸੈਣੀ, ਉਹਦੀ ਵੀ ਕਾਫੀ ਚਰਚਾ ਹੋ ਰਹੀ ਹੈ। ਕਿਤੇ ਨਾ ਕਿਤੇ ਪੰਥ ਵੱਲੋਂ ਇਹ ਨਿਰਾਸ਼ਤਾ ਵਾ ਕਿ ਤੁਸੀਂ ਇਸ ਤਰ੍ਹਾਂ ਦੇ ਕੰਮ ਵੱਲੋਂ ਕਿਉਂ ਮਤਲਬ ਪਹਿਲਾਂ ਕੀਤੇ ਹੋਏ ਨੇ।
ਹੂੰ
ਪੰਥ ਦੇਖੋ ਹੁਣ ਸਾਰਾ ਜਾਣਦਾ ਪਿਆ ਜੀ। ਅਤੇ ਮੈਨੂੰ ਤਾਂ ਦੇਖੋ ਜੀ ਇੱਕੋ ਆ ਕਿ ਸਾਨੂੰ ਤਾਂ ਜਦੋਂ ਪੰਥ ਨੇ ਸਾਰੀ ਮਤਲਬ ਕਿ ਕਹਿ ਲਓ ਸਪੋਰਟ ਕਰ ਦਿੱਤੀ ਹੈ ਸਾਰੇ ਤਰੀਕੇ ਦੇ ਨਾਲ ਆਪਣੇ, ਜਿਸ ਤਰ੍ਹਾਂ ਵੀ ਸਾਨੂੰ ਸਪੋਰਟ ਆਉਣੀ ਚਾਹੀਦੀ, ਉਸ ਤੋਂ ਬਾਅਦ ਹੀ ਪਰਿਵਾਰ ਨੇ ਆਪਣਾ ਜਾ ਕੇ ਫਾਈਨਲ ਕੀਤਾ ਕਿ ਅਸੀਂ ਇਲੈਕਸ਼ਨ ਲੜਾਂਗੇ। ਉਸ ਤੋਂ ਪਹਿਲਾਂ ਪਰਿਵਾਰ ਨੇ ਮਨਾ ਹੀ ਕੀਤਾ ਸੀ।
ਅੱਛਾ, ਹਰਮੀਤ ਸਿੰਘ ਸੰਧੂ ਹੋਰਾਂ ਨੂੰ ਜਾਣਦੇ ਹੋ ਤੁਸੀਂ? ਨਾਮ ਸੁਣਿਆ ਹਰਮੀਤ ਸਿੰਘ ਸੰਧੂ ਹੋਰਾਂ ਦਾ?
ਹਾਂਜੀ ਹਾਂਜੀ ਸੁਣਿਆ ਜੀ। ਪਹਿਲਾਂ ਇਹ ਆਪਣਾ ਬਾਦਲ ਦਲ ਦੇ ਵਿੱਚ ਹੁੰਦੇ ਸੀ, ਹੁਣ ਇਸ ਤੋਂ ਬਾਅਦ ਆਮ ਪਾਰਟੀ ਵਿੱਚ ਆ ਗਏ ਹੈ।
ਹੂੰ
ਦੇਖੋ ਸੁਣਿਆ ਨਾਮ ਇਹਨਾਂ ਦਾ, ਪਰ ਇਹ ਵਾ ਕਿ ਕਿਤੇ ਨਾ ਕਿਤੇ ਇਹਨਾਂ ਨੇ ਵੀ ਵੇਖੋ ਹੁਣ ਕੀ ਕੀਤਾ। ਪਹਿਲਾਂ ਤਾਂ ਇਹਨਾਂ ਨੂੰ ਹੀ ਭੰਡਦੇ ਰਹੇ ਭਗਵੰਤ ਮਾਨ ਸਰਕਾਰ, ਹੁਣ ਅੱਜ ਇੱਕਦਮ ਇਹ ਚੰਗੇ ਕਿਸ ਤਰ੍ਹਾਂ ਹੋ ਗਏ ਤੇ ਉਹੋ ਹੀ ਦੱਸ ਸਕਦੇ ਆ ਜੀ।
ਹੂੰ
ਪਹਿਲਾਂ ਇਹਨਾਂ ਦੀਆਂ ਬੁਰਾਈਆਂ ਕਰਨੀਆਂ ਅਕਾਲੀ ਦਲ ਦੇ ਬੰਦਿਆਂ ਦੀ ਸਾਰਿਆਂ ਦੀ, ਅਤੇ ਅੱਜ ਉਹਨਾਂ ਦੇ ਮਤਲਬ ਅਕਾਲੀ ਦਲ ਧੜੇ ਵਿੱਚੋਂ ਬੰਦਾ ਲੈ ਕੇ ਕਹਿਣਾ ਜੀ ਇਹ ਬਿਲਕੁਲ ਸਹੀ ਹੈ, ਸਾਫ਼ ਸੁਥਰਾ ਬੰਦਾ ਵਾ। ਜਦ ਕਿ ਵੇਖਿਆ ਜੇ ਤਰਨ ਤਾਰਨ ਹਲਕੇ ਦੇ ਵਿੱਚ ਕਾਫੀ ਨਸ਼ਾ ਵਿਕਦਾ ਪਿਆ ਇਸ ਟਾਈਮ ਦੇ ਉੱਪਰ ਵੀ, ਪਰ ਉਹਦੇ ਉੱਤੇ ਕੋਈ ਠੱਲ ਨਹੀਂ ਪਾਈ। ਇਸ ਤੋਂ ਪਹਿਲਾਂ ਵੀ ਇਹਨਾਂ ਦਾ ਮਤਲਬ ਤਿੰਨ ਸਾਲ ਪਹਿਲਾਂ ਵੀ ਇਹਨਾਂ ਦਾ ਮਤਲਬ ਕੈਂਡੀਡੇਟ ਰਿਹਾ ਸੀ, ਉਹਦੇ ਵੱਲੋਂ ਕੀ ਸੁਧਾਰ ਕੀਤੇ ਗਏ ਨੇ ਉਹ ਉੱਥੋਂ ਦੀ ਜਨਤਾ ਜਾਣਦੀ ਹੈ ਜੀ ਸਾਰੀ।
ਹੂੰ ਅੱਛਾ, ਜਿਸ ਦਿਨ ਹਰਮੀਤ ਸਿੰਘ ਸੰਧੂ ਹੋਰਾਂ ਨੂੰ ਉਮੀਦਵਾਰ ਬਣਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ, ਧੜੱਲੇ ਦੇ ਨਾਲ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ, ਕਹਿੰਦੇ ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਆ। ਦੇਖ ਲਓ, ਕਹਿੰਦੇ ਆ ਸਾਰੀਆਂ ਵੋਟਾਂ ਤਰਨ ਤਾਰਨ ਦੀਆਂ, ਇਹ ਹਰਮੀਤ ਸਿੰਘ ਸੰਧੂ ਸਾਹਿਬ ਹੋਣੀ ਤਾਂ ਕਹਿੰਦੇ ਜਿੱਤੇ ਪਏ ਆ ਜੀ।
ਬਿਲਕੁਲ ਜੀ ਬਿਲਕੁਲ, ਉਹਨਾਂ ਨੂੰ ਆਪਣੇ ਆਪ 'ਤੇ ਕਹਿ ਲਓ ਕਿ ਬਹੁਤ ਜ਼ਿਆਦਾ ਹੰਕਾਰ ਹੈ। ਉਹਨਾਂ ਦੀ ਪੋਸਟਾਂ ਚੈੱਕ ਕਰੋ, ਉਹ ਬੰਦੇ ਤਰਨ ਤਾਰਨ ਦੇ ਹੈ ਹੀ ਨਹੀਂ ਸੀ ਵੇਖਿਆ ਜਾਏ ਬੇਸਿਕਲੀ।
ਹੂੰ
ਉਹਨਾਂ ਆਪਣੇ ਜੇਲ੍ਹ ਮੰਤਰੀ ਲਾਲਜੀਤ ਭੁੱਲਰ ਹੈ, ਉਹ ਆਪਣੇ ਵੱਲ ਉੱਥੋਂ ਹਲਕੇ 'ਚੋਂ ਕਿੰਨੀਆਂ ਬੱਸਾਂ ਭਰ ਕੇ ਲੈ ਕੇ ਆਏ ਹੈ। ਇੱਕ ਉੱਥੇ ਦੂਜੇ ਜਿਹੜੇ ਆਪਣੇ ਇੱਕ ਹੋਰ ਮੈਨੂੰ ਨਾਮ ਚੇਤਾ ਭੁੱਲਦਾ ਪਿਆ ਉਹਨਾਂ ਦਾ ਵੀ, ਉਹ ਵੀ ਆਪਣੇ ਹਲਕੇ 'ਚੋਂ ਕਿੰਨੇ ਮਤਲਬ ਇਕੱਠ ਲੈ ਕੇ ਆਏ ਸਾਰੀਆਂ ਸੰਗਤਾਂ ਦਾ, ਹੈ ਨਾ। ਮਤਲਬ ਕਿਤੇ ਨਾ ਕਿਤੇ ਸਾਰੇ ਪੰਜਾਬ ਵਿੱਚੋਂ ਇਕੱਠ ਕਰਕੇ ਉਹਨਾਂ ਨੇ ਤਰਨਤਾਰਨ ਸਾਹਿਬ ਵਿਖਾਇਆ ਕਿ ਸਾਡੇ ਪਿੱਛੇ ਬਹੁਤ ਜ਼ਿਆਦੀਆਂ ਵੋਟਾਂ ਆਈਆਂ। ਇਹ ਤੇ ਭਾਜੀ ਹੁਣ ਗਰਾਊਂਡ 'ਤੇ ਪਤਾ ਲੱਗੇਗਾ ਕਿ ਕਿੰਨੀਆਂ ਇਹਨਾਂ ਦੇ ਵੋਟਾਂ ਵਾ ਅਤੇ ਕਿੰਨੇ ਲ ਬੰਦੇ ਬਾਹਰੋਂ ਲੈ ਕੇ ਆਏ ਨੇ।
ਮੁਕਾਬਲਾ ਕਿਹੜੀ ਧਿਰ ਨਾਲ ਧਿਰ ਦੇ ਨਾਲ ਹੈ ਜਾਂ ਕਿਹੜੀ ਧਿਰ ਤੁਹਾਨੂੰ ਚੁਣੌਤੀ ਦੇ ਸਕਦੀ ਹੈ ਜੀ ਚੋਣ ਮੈਦਾਨ 'ਚ?
ਮੇਰਾ ਮੁਕਾਬਲਾ ਕਿਸੇ ਨਾਲ ਵੀ ਨਹੀਂ ਹੈਗਾ ਜੀ, ਮੈਂ ਮੁਕਾਬਲਾ ਸਮਝਦਾ ਨਹੀਂ ਕਿਸੇ ਨਾਲ ਮੇਰਾ ਹੈਗਾ।
ਜਿੱਤ ਹੋਈ ਪਈ ਹੈ ਤੁਹਾਡੀ?
ਬਿਲਕੁਲ ਜੀ, ਪੱਕੀ ਹੰਡਰਡ ਪਰਸੈਂਟ ਹੈ ਜੀ ਜਿੱਤ ਆਪਣੀ।
ਹੂੰ
ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲੇ ਹਾਂ, ਗੁਰੂ ਸਾਹਿਬ ਦਾ ਹੀ ਮਤਲਬ ਸਾਨੂੰ ਵਿਸ਼ਵਾਸ ਹੈ ਜੀ, ਸਾਨੂੰ ਮਤਲਬ ਜਿੱਤ ਇੱਕ ਸੌ ਇੱਕ ਪਰਸੈਂਟ ਮਿਲੇਗੀ ਉੱਥੋਂ ਹਲਕੇ 'ਚੋਂ।
ਹੂੰ ਅੱਛਾ, ਇਹ ਕਿੰਨਾ ਕਾਰਨਾਂ ਕਰਕੇ ਲੋਕ ਬਾਕੀ ਧਿਰਾਂ ਨੂੰ ਇਗਨੋਰ ਕਰਕੇ, ਬਾਕੀ ਧਿਰਾਂ ਨੂੰ ਇੱਕ ਪਾਸੇ ਰੱਖ ਕੇ ਮਨਦੀਪ ਸਿੰਘ ਹੋਰਾਂ ਨੂੰ ਚੋਣ ਨਿਸ਼ਾਨ ਜਿਹੜਾ ਤੁਹਾਡਾ ਹੋਏਗਾ ਉਹਨੂੰ ਪ੍ਰੈਸ ਕਰਨੀ, ਈ ਵੀ ਐਮ ਦਾ ਬਟਨ ਪ੍ਰੈਸ ਕਰਨਾ, ਕਿਹਨਾਂ ਕਾਰਨਾਂ ਕਰਕੇ ਲੋਕ ਤੁਹਾਨੂੰ ਚੁਣਨ, ਜਿਹੜੇ ਕਾਰਨ ਤੁਸੀਂ ਲੋਕਾਂ ਨੂੰ ਦੱਸ ਸਕੋ ਜੀ?
ਬਿਲਕੁਲ ਜੀ ਬਿਲਕੁਲ, ਹੁਣ ਜਿੰਨੀਆਂ ਵੀ ਆਪਣੀਆਂ ਮੌਜੂਦਾ ਸਰਕਾਰ ਦੇ ਵਿੱਚ ਆਪਣੀਆਂ ਧਿਰ ਨੇ, ਐਮ ਐਲ ਏ ਜੋ ਵੀ ਆਉਂਦੇ ਪਏ ਉਹਨਾਂ ਕੋਲ ਵੋਟਾਂ ਮੰਗਣ ਵਾਸਤੇ, ਚਾਹੇ ਆ ਤੁਹਾਡੇ ਸੰਧੂ ਨੇ, ਚਾਹੇ ਕਾਂਗਰਸ ਪਾਰਟੀ, ਚਾਹੇ ਬੀਜੇਪੀ, ਕੋਈ ਵੀ ਆਉਂਦਾ ਪਿਆ, ਇਹਨਾਂ ਨੂੰ ਇੱਕ ਕੁਐਸਚਨ ਜ਼ਰੂਰ ਪੁੱਛੋ ਖਿਲਾਰ ਕੇ ਕਿ ਕਾਨੂੰਨ ਦੇ ਉੱਤੇ ਬੇਅਦਬੀ ਜਿਹੜੇ ਹੋ ਰਹੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਕਾਨੂੰਨ ਬਣਿਆ ਕੋਈ ਹਜੇ ਤੱਕ? ਜਿਹੜਾ ਨਸ਼ਾ ਇੰਨਾ ਵਿਕਦਾ ਪਿਆ ਉਹਦੇ ਉੱਤੇ ਕੋਈ ਇਹਨਾਂ ਨੇ ਠੱਲ ਪਾਈ ਹੈ? ਜਿਹੜਾ ਮਤਲਬ ਕਿ ਕਹਿ ਲਓ ਧੱਕੇਸ਼ਾਹੀ ਇੰਨੀ ਕਰਦੇ ਪਏ ਆ, ਉਹਦੇ ਉੱਤੇ ਕੋਈ ਕਾਨੂੰਨ ਵਿਵਸਥਾ ਹੈ ਕੋਈ? ਮਤਲਬ ਇਹਨਾਂ ਨੂੰ ਕੁਐਸਚਨ ਪੁੱਛਣੇ ਚਾਹੀਦੇ ਜੇ ਸਰਕਾਰ ਦੇ ਨੁਮਾਇੰਦੇ ਬਣ ਕੇ ਵੋਟਾਂ ਮੰਗਣ ਆਉਂਦੇ ਪਏ, ਪਰ ਕਿਤੇ ਨਾ ਕਿਤੇ ਜਨਤਾ ਨੂੰ ਵੀ ਥੱਲੇ ਇਹਨਾਂ ਨੇ ਸੰਗਤਾਂ ਨੂੰ ਵੀ ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਬਾਈ ਤੁਸੀਂ ਇਹ ਕੰਮ ਕੀਤੇ ਜੇ ਤੇ ਫਿਰ ਸਾਡੇ ਕੋਲ ਵੋਟਾਂ ਮੰਗਣ ਆਓ।
ਪਰ ਇਹਨਾਂ ਨੂੰ ਤੇ ਵੇਖਿਆ ਜਾਏ ਤੇ ਹੁਣ ਸੰਗਤਾਂ ਪਸੰਦ ਹੀ ਨਹੀਂ ਕਰਦੀਆਂ ਗਰਾਊਂਡ ਲੈਵਲ ਤੇ।
ਅੱਛਾ ਮਨਦੀਪ ਜੀ, ਇਹ ਸੱਚਾਈ ਹੈ ਕਿ ਜੇਲ੍ਹ 'ਚ ਬੰਦ ਸੰਦੀਪ ਸਿੰਘ ਸੰਨੀ ਤੇ ਬੜਾ ਤਸ਼ੱਦਦ ਹੋ ਰਿਹਾ ਜੀ? ਇਹ ਸੱਚਾਈ ਹੈ, ਗੱਲ ਸੱਚੀ ਹੈ ਜੀ?
ਬਿਲਕੁਲ ਜੀ ਬਿਲਕੁਲ, ਮੈਂ ਤੇ ਕਹਿੰਦਾ ਇਹ ਓਫੀਸ਼ੀਅਲ ਤੌਰ ਤੇ ਚਾਹੇ ਜੇਲ੍ਹ ਦਾ ਸੁਪਰੀਡੈਂਟ ਬਿਆਨ ਦੇਵੇ ਕਿ ਸੰਦੀਪ ਸਿੰਘ ਦੇ ਉੱਪਰ ਤਸ਼ੱਦਦ ਨਹੀਂ ਹੋਇਆ, ਉਸ ਤੋਂ ਬਾਅਦ ਪਰਿਵਾਰ ਆਪਣੇ ਸਬੂਤ ਰੱਖੇਗਾ ਕਿ ਇਹ ਤਸ਼ੱਦਦ ਤੁਸੀਂ ਸੰਦੀਪ ਸਿੰਘ ਦੇ ਉੱਪਰ ਕੀਤਾ। ਜੇ ਜੇਲ੍ਹ ਦਾ ਸੁਪਰੀਡੈਂਟ ਕਹਿੰਦਾ ਪਿਆ ਕਿ ਸੰਦੀਪ ਸਿੰਘ ਦੇ ਤਸ਼ੱਦਦ ਨਹੀਂ ਹੋਇਆ, ਤਾਂ ਅਸੀਂ ਜੇਲ੍ਹ ਦੇ ਸੁਪਰੀਡੈਂਟ ਨੂੰ ਕਹਿੰਦੇ ਹਾਂ ਕਿ ਤੂੰ ਇਸ ਤਰ੍ਹਾਂ ਕਰ, ਇੱਕ ਵਾਰੀ ਨਾ ਚੱਕਰ ਦੀ ਨਾ ਵੀਡੀਓ ਜਨਤਕ ਕਰ ਦੇ, ਤੂੰ ਆਪ ਮਤਲਬ ਸੱਚਾ ਬਣਾ, ਤੂੰ ਚੱਕਰ ਦੀ ਵੀਡੀਓ ਕਰ ਦੇ, ਕਿਉਂਕਿ ਕੈਮਰੇ ਹਰ ਜਗ੍ਹਾ ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਪਰ ਜਨਤਕ ਕਿਉਂ ਨਹੀਂ ਕਰਦੇ ਪਏ? ਇਹ ਤੇ ਵੇਖੋ ਮਾਨਯੋਗ ਕੋਰਟ ਨੂੰ ਵੀ ਕੁਛ ਨਹੀਂ ਸਮਝਦੇ ਪਏ, ਜਦ ਕਿ ਉੱਥੇ ਆਰਡਰ ਹੋ ਚੁੱਕਾ ਹੈ ਸੰਦੀਪ ਸਿੰਘ ਨੂੰ ਇਲਾਜ ਕਰਾਇਆ ਜਾਵੇ, ਸੰਦੀਪ ਸਿੰਘ ਦੀ ਪਰਿਵਾਰ ਦੀ ਮੁਲਾਕਾਤ ਕਰਾਈ ਜਾਵੇ, ਪਰ ਇਹਨਾਂ ਨੇ ਕੋਈ ਮੁਲਾਕਾਤ ਨਹੀਂ ਕਰਵਾਈ, ਕੋਈ ਮੈਡੀਕਲ ਨਹੀਂ ਕਰਵਾਇਆ ਸੰਦੀਪ ਸਿੰਘ ਦਾ।
ਹੂੰ ਹੂੰ
ਕਹਿ ਦਿੱਤਾ ਕਿ ਅੰਦਰ ਸੰਦੀਪ ਸਿੰਘ ਬਿਲਕੁਲ ਫਿੱਟ ਹੈ। ਤੁਸੀਂ ਮੈਡੀਕਲ ਰਿਪੋਰਟ ਵੀ ਦੇਖ ਲਓ ਜਿਹੜੀ ਜੇਲ੍ਹ ਅੰਦਰੋਂ ਬਣ ਕੇ ਆਈ ਹੈ, ਉਹ ਆਈ ਹੈ ਤਿੰਨ ਸੱਟਾਂ ਦੀ।
ਹੂੰ
ਜਿਹੜੀ ਬਾਹਰ ਡਾਕਟਰਾਂ ਦੀ ਟੀਮ ਬਣ ਕੇ ਆਈ ਉਹਦੇ ਉੱਤੇ ਮੇਰੇ ਖਿਆਲ ਗਿਆਰਾਂ ਕਿ ਪਤਾ ਨਹੀਂ ਤੇਰ੍ਹਾਂ ਸੱਟਾਂ ਵਾ, ਕਾਫੀ ਮਤਲਬ ਕਿ ਡੇਂਜਰ ਸੱਟਾਂ ਆਈਆਂ ਉਹਦੇ ਉੱਤੇ।
ਹੂੰ
ਪਰ ਕਿਤੇ ਨਾ ਕਿਤੇ ਇੱਥੇ ਜੇਲ੍ਹ ਦੇ ਉੱਤੇ ਨਾ, ਜੇਲ੍ਹ ਦੀ ਕਹਿ ਲਓ ਕਿ ਕਾਫੀ ਨਾਕਾਮੀ ਇਹਦੇ ਵਿੱਚ, ਜਿਹੜਾ ਕਿ ਇਹ ਚੀਜ਼ ਨੂੰ ਲੁਕਾਉਣ ਦੀ ਕਾਫੀ ਹੱਦ ਤੱਕ ਕੋਸ਼ਿਸ਼ ਕੀਤੀ ਗਈ। ਪਰ ਇਹ ਹੁਣ ਤਾਂ ਸਾਰਾ ਜਨਤਕ ਹੋ ਗਿਆ ਜੀ, ਸੰਦੀਪ ਸਿੰਘ ਦੇ ਅੰਦਰ ਇਹਨਾਂ ਨੇ ਕਾਫੀ ਤਾਜ਼ਾ ਤਸ਼ੱਦਦ ਕੀਤਾ। ਕਹਿ ਲਓ ਕਿ ਮਤਲਬ ਕਿ ਇਹਨਾਂ ਨੇ ਤਸ਼ੱਦਦ ਚਲੋ ਕੀਤਾ ਕੀਤਾ, ਉਹਦੇ ਕਕਾਰਾਂ ਦੀ ਵੀ ਬੇਅਦਬੀ ਕੀਤੀ, ਉਹਦੀ ਕੇਸਾਂ ਦੀ ਵੀ ਬੇਅਦਬੀ ਕੀਤੀ।
ਹੂੰ
ਇਹ ਕਿੱਥੋਂ ਦਾ ਕਾਨੂੰਨ ਹੈ ਜੀ?
ਹੂੰ
ਹੁਣ ਭਗਵੰਤ ਮਾਨ ਦੇ ਸਰਕਾਰ ਦੇ ਵਿੱਚ ਇੰਨਾ ਕੁਛ ਹੋ ਜੇ, ਪਰ ਭਗਵੰਤ ਮਾਨ ਸਾਹਿਬ ਨੂੰ ਕੁਛ ਨਹੀਂ ਪਤਾ ਲੱਗਦਾ ਪਿਆ, ਕੁਛ ਨਜ਼ਰ ਨਹੀਂ ਆ ਰਿਹਾ।
ਹੂੰ
ਥੱਲੇ ਇੰਨਾ ਵੱਡਾ ਦੇਖੋ ਵਾਕਿਆ ਹੋ ਚੁੱਕਾ, ਭਗਵੰਤ ਮਾਨ ਸਾਹਿਬ ਨੂੰ ਤਾਂ ਪਤਾ ਸਾਰਾ ਕੁਛ, ਪਰ ਇਹਨਾਂ ਨੂੰ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ, ਪਰ ਨਹੀਂ, ਪਰਿਵਾਰ ਨੂੰ ਕੋਈ ਇਨਸਾਫ ਨਹੀਂ ਦਿੱਤਾ ਹਜੇ ਤੱਕ।
ਹੂੰ
ਚਲੋ ਮੈਂ ਮੰਨ ਲੈਂਦਾ ਇੱਕ ਤਰਫਾ ਜੇ ਇਹਨਾਂ ਨੇ ਆਫੀਸ਼ੀਅਲ ਬਿਆਨ ਛੱਡਿਆ ਕਿ ਸੰਦੀਪ ਸਿੰਘ ਦਾ ਅੰਦਰ ਟਕਰਾਵ ਹੋ ਗਿਆ, ਲੜਾਈ ਝਗੜਾ ਹੋ ਗਿਆ, ਤੁਸੀਂ ਫਿਰ ਯਾਰ ਸੰਦੀਪ ਸਿੰਘ ਦੇ ਉੱਤੇ ਪਰਚਾ ਇੱਕਦਮ ਦੇ ਦਿੱਤਾ, ਫਿਰ ਜਿਨ੍ਹਾਂ ਨੇ ਸੰਦੀਪ ਸਿੰਘ ਤੇ ਕੁੱਟਮਾਰ ਕੀਤੀ ਉਹਨਾਂ 'ਤੇ ਬਣਦੀ ਕਾਰਵਾਈ ਕਰੋ, ਉਹ ਕਿਉਂ ਨਹੀਂ ਕਰਦੇ ਵੇ?
ਹੂੰ। ਅੱਛਾ, ਸੂਬਾ ਸਿੰਘ ਦਾ ਜ਼ਿਕਰ ਹੁੰਦਾ ਹੈ, ਜੇਲ੍ਹ 'ਚੋਂ ਕੀ ਇਨਸੀਡੈਂਟ ਹੋਇਆ ਸੀਗਾ ਸੂਬਾ ਸਿੰਘ ਵਾਲੀ ਘਟਨਾ ਨੂੰ ਲੈ ਕੇ ਜੀ?
ਦੇਖੋ ਇਹ ਤੇ ਵੇਖੋ ਆਪਸ ਵਿੱਚ ਲੜੇ ਆ, ਮਤਲਬ ਸੂਬਾ ਸਿੰਘ ਕਹਿ ਲਓ, ਹੋਰ ਜਿਹੜੇ ਪੁਲਿਸ ਅਫਸਰ ਆਪਸ ਵਿੱਚ ਲੜੇ ਕੋਈ ਚੀਜ਼ ਚੂਜ਼ ਦੇ ਪਿੱਛੋਂ।
ਹੂੰ
ਸੰਦੀਪ ਸਿੰਘ ਆਪਣੇ ਨੂੰ ਛੁਡਾਉਣ ਗਿਆ, ਇਹਨੇ ਸੰਦੀਪ ਸਿੰਘ ਦੇ ਉੱਪਰ ਅਟੈਕ ਕਰਤਾ। ਸੰਦੀਪ ਸਿੰਘ ਆਪਣਾ ਬਚਾਅ ਕਰਦੇ ਕਰਦੇ ਗੁਰਦੁਆਰਾ ਸਾਹਿਬ ਗਿਆ, ਗੁਰਦੁਆਰਾ ਸਾਹਿਬ ਤੋਂ ਲੈ ਕੇ ਤੇ ਸੰਦੀਪ ਸਿੰਘ ਦਾ ਚੱਕਰ ਜਾ ਕੇ ਉਹਨਾਂ ਨੇ ਕੁੱਟਮਾਰ ਕਾਫੀ ਜ਼ਿਆਦਾ ਕੀਤੀ ਹੈ।
ਹੂੰ ਸੈਲਫ ਡਿਫੈਂਸ ਲਈ ਉਹ ਬਚਾਅ ਕੀਤਾ ਸੀਗਾ ਉਹਨਾਂ ਨੇ।
ਬਿਲਕੁਲ ਜੀ ਬਿਲਕੁਲ, ਆਪਣਾ ਉਹਨੇ ਸੈਲਫ ਡਿਫੈਂਸ ਦੇ ਵਿੱਚ ਆਪਣਾ ਉਹਨੇ ਬਚਾਅ ਕੀਤਾ। ਸੈਲਫ ਕੋਈ ਵੀ ਹੈ, ਚਾਹੇ ਮੈਂ ਵੀ ਹਾਂ, ਮੇਰੇ 'ਤੇ ਉਹਨੂੰ ਅਟੈਕ ਕਰੇਗਾ, ਮੈਂ ਵੀ ਆਪਣਾ ਬਚਾਅ ਤੇ ਕਰਾਂਗਾ ਕਰਾਂਗਾ ਬਸ ਇਹ ਚੀਜ਼ ਹੈ ਜੀ ਉੱਥੇ।
ਹੂੰ ਅੱਛਾ, ਸੂਬਾ ਸਿੰਘ ਬਾਰੇ ਜ਼ਿਕਰ ਕਰਦੇ ਹੋ, ਕਿਹੋ ਜਿਹੇ ਕੰਮ ਉਹਨੇ ਸਮਾਜ 'ਚ ਕੀਤੇ ਸੀਗੇ ਜਦੋਂ ਉਹ ਮੌਕੇ ਤੇ ਸੀਗਾ ਜਾਂ ਪਹਿਲਾਂ ਅਫਸਰ ਰਹਿ ਚੁੱਕਾ ਸੀਗਾ, ਉਹਨੇ ਕਿਹੋ ਜਿਹੇ ਕੰਮ ਕੀਤੇ ਸੀਗੇ ਜਦੋਂ ਪੰਜਾਬ ਪੁਲਿਸ 'ਚ ਮੁਲਾਜ਼ਮ ਸੀਗਾ ਜੀ?
ਵੇਖੋ ਉਹਨੂੰ ਸੂਬਾ ਸਿੰਘ ਤੇ ਚਲੋ ਮਤਲਬ ਕਹਿਣਾ ਵੀ ਹੁਣ ਕਹਿ ਲਓ ਕਿ ਬਹੁਤ ਜ਼ਿਆਦਾ ਸਾਡੇ ਮੂੰਹ 'ਚੋਂ ਲਫ਼ਜ਼ ਆਪਾਂ ਨਹੀਂ ਕਹਿ ਸਕਦੇ ਜੋ ਉਹਨੇ ਤਸ਼ੱਦਦ ਕੀਤਾ।
ਹੂੰ
ਕਹਿ ਲਓ ਕਿ ਮਾਝੇ ਦੀ ਇੱਕ ਪੀੜ੍ਹੀ ਉਹਨੇ ਮਤਲਬ ਖਤਮ ਕਰ ਛੱਡੀ ਸੀ। ਮਾਝੇ ਦੇ ਪਾਸੋਂ ਇੱਕ ਉਹਦੀ ਬਰਾਤ ਨਹੀਂ ਉੱਠੀ, ਪੱਚੀ ਸਾਲ ਪਈ ਥੋੜ੍ਹੇ ਨਹੀਂ ਹੁੰਦੇ।
ਹੂੰ
ਮਤਲਬ ਉਹਨੇ ਛੋਟੇ ਛੋਟੇ ਬੱਚੇ ਨਹੀਂ ਛੱਡੇ, ਮਾਵਾਂ ਭੈਣਾਂ ਨਹੀਂ ਛੱਡੀਆਂ ਉਹਨੇ, ਮਤਲਬ ਕਿ ਗੁਪਤ ਅੰਗਾਂ ਵਿੱਚ ਬਹੁਤ ਕੁਛ ਕੀਤਾ ਭਾਜੀ ਇਹਨਾਂ ਆਪਣੇ ਚਰਨ ਸਿੰਘ, ਆਪਣੇ ਬਾਬਾ ਚਰਨ ਸੰਤ ਬਾਬਾ ਚਰਨ ਸਿੰਘ ਜੀ ਨੇ ਉਹਨਾਂ ਦਾ ਮਤਲਬ ਕਿ ਜੀਭ ਦੇ ਨਾਲ ਬੰਨ੍ਹ ਕੇ ਦੋ ਪਾੜ ਹੀ ਕਰਤੇ ਸੀ। ਇੰਨਾ ਦੁਸ਼ਟ ਬੰਦਾ ਸੀ ਜੀ।
ਇਹਦੇ ਬਾਰੇ ਜੀ ਹੁਣ ਸਾਰਾ ਕੁਝ ਜਨਤਕ ਹੋ ਚੁੱਕਾ ਜੀ, ਸਾਰਾ ਮੀਡੀਆ ਤੇ ਭਰਿਆ ਪਿਆ ਜੋ ਕੁਛ ਇਹਨੇ ਕਾਰਨਾਮੇ ਆਪਣੀ ਕੀਤੇ ਨੇ।
ਅੱਛਾ, ਜਿਨ੍ਹਾਂ ਲੋਕਾਂ ਤੇ ਤਸ਼ੱਦਦ ਹੋਇਆ ਹੋਊਗਾ, ਉਹਨਾਂ ਦੇ ਆਉਣ ਵਾਲੇ ਬੱਚੇ ਜਿਹੜੇ ਬੱਚੇ ਹੋਣਗੇ, ਪੋਤੇ ਪੜੋਤੇ ਹੋਣਗੇ, ਜਦੋਂ ਉਹ ਖਬਰ ਉਹਨਾਂ ਤੱਕ ਪਹੁੰਚੀ ਸੀਗੀ ਫਿਰ ਸੰਤੁਸ਼ਟੀ ਹੋਈ ਉਹਨਾਂ ਲੋਕਾਂ ਨੂੰ ਜੀ?
ਬਿਲਕੁਲ ਜੀ ਬਿਲਕੁਲ, ਕਾਫੀ ਖੁਸ਼ ਹੋਏ ਜੀ, ਇਹਨੂੰ ਬਣਦੀ ਸਜ਼ਾ ਮਿਲੀ। ਪਰ ਦੇਖੋ ਕਿਤੇ ਨਾ ਕਿਤੇ ਨਾ ਇੱਥੇ ਸਰਕਾਰਾਂ ਦੀ ਮੈਂ ਕਹਿੰਦਾ ਨਲਾਇਕੀ ਵੀ ਹੈ ਜੀ।
ਹੂੰ
ਸਾਨੂੰ ਪਤਾ ਵੀ ਉਹਨਾਂ ਨੇ ਤਸ਼ੱਦਦ ਇੰਨਾ ਕੀਤਾ ਹੈ, ਠੀਕ ਹੈ, ਉਹਨਾਂ ਨੂੰ ਸਜ਼ਾ ਕਦੋਂ ਕਰਾਉਂਦੇ ਆ? ਜਦੋਂ ਬੁੱਢੇ ਹੋ ਜਾਣ, ਸਾਰੀ ਆਪਣੀ ਜਵਾਨੀ ਐਸ਼ਪਰਸਤੀ ਬਾਹਰ ਕਰਕੇ ਜਾਣ, ਬੁੱਢੇ ਵੇਲੇ ਅੰਦਰ ਜਾਣ। ਜਦੋਂ ਬੁੱਢੇ ਵੇਲੇ ਅੰਦਰ ਜਾਂਦੇ ਆ ਕਿ ਮਸਾਂ ਹੀ ਇੱਕ ਮਹੀਨਾ ਜੇਲ੍ਹ 'ਚ ਨਹੀਂ ਬਹਿੰਦੇ, ਨਾਲ ਹੀ ਮੈਡੀਕਲ ਲਾ ਕੇ ਤੇ ਆਪਣਾ ਬਾਹਰ ਆ ਜਾਂਦੇ ਰਿਲੀਫ ਲੈਣ ਵਾਸਤੇ, ਉਹਨਾਂ ਉਸੇ ਟਾਈਮ ਜ਼ਮਾਨਤ ਹੋ ਜਾਂਦੀ ਇਹਨਾਂ ਦੀ।
ਹੂੰ
ਪਰ ਤਾਂ ਕਿਤੇ ਨਾ ਕਿਤੇ ਕਾਨੂੰਨ ਹੈ ਗਲਤ ਕਰਦਾ ਵਾ, ਜਿਹਨੇ ਸਜ਼ਾ ਮਤਲਬ ਜਿਹਨੇ ਕੁਛ ਕੀਤਾ ਉਹਨੂੰ ਸਜ਼ਾ ਦਿਓ ਉਸੇ ਟਾਈਮ, ਬਣਦੀ ਕਾਰਵਾਈ ਉੱਤੇ ਕਰੋ। ਇਹਨਾਂ ਤੇ ਸੀ ਬੀ ਆਈ ਦੀ ਜਾਂਚ ਬਿਠਾ ਕੇ ਇੰਨਾ ਟਾਈਮ ਲੰਬੇ ਲੰਬੇ ਕੇਸ ਚੱਲਦੇ, ਉਹਨਾਂ ਚਿਰ ਪਰਿਵਾਰ ਸਾਰੇ ਮਤਲਬ ਪਿੱਛੋਂ ਖਤਮ ਹੋ ਜਾਂਦੇ ਤੇ ਪਰਿਵਾਰ ਕਿੱਥੋਂ ਗਵਾਹੀ ਦੇਊਗਾ ਜੀ ਇਹਨਾਂ 'ਚ ਲੰਮਾ ਸਮਾਂ।
ਹੂੰ ਹੂੰ ਅੱਛਾ, ਆਖਰੀ ਬੋਲ ਕੀ ਸੀਗੇ ਭਾਈ ਸੰਦੀਪ ਸੰਨੀ ਨੇ ਤੁਹਾਨੂੰ ਦੱਸੇ ਹੋਣਗੇ, ਸੂਬੇ ਦੇ ਆਖਰੀ ਬੋਲ ਕੀ ਸੀਗੇ ਜੀ?
ਦੇਖੋ ਨਹੀਂ ਹਜੇ ਮੈਂ, ਕਿਉਂਕਿ ਮੇਰੀ ਸੰਦੀਪ ਸਿੰਘ ਨਾਲ ਜਦੋਂ ਆਪਾਂ ਗੱਲਬਾਤ ਕਰਦੇ ਪਏ ਸੀ ਨਾ, ਉਦੋਂ ਕਾਫੀ ਉਹਨਾਂ ਦਾ ਸਟਾਫ ਸਾਡੇ ਲਾਗੇ ਸੀ ਉਹਨਾਂ ਦਾ, ਮਤਲਬ ਸਾਨੂੰ ਇਕੱਲੇ ਨੂੰ ਮਿਲਣ ਨਹੀਂ ਦਿੱਤਾ ਉਹਨਾਂ ਨੇ, ਮਤਲਬ ਕਾਫੀ ਪ੍ਰੈਸ਼ਰ ਰੱਖ ਕੇ ਗੱਲਬਾਤ ਕੀਤੀ।
ਹੂੰ
ਸੰਦੀਪ ਸਿੰਘ ਨੇ ਉਸ ਟਾਈਮ ਮੈਂ ਮਤਲਬ ਕਲੀਅਰ ਨਹੀਂ ਕੀਤਾ, ਕਿਉਂਕਿ ਕਹਿੰਦਾ ਮੈਂ ਤਾਂ ਆਪਣਾ ਬਚਾਅ ਕਰਕੇ ਨਿਕਲ ਗਿਆ, ਪਿੱਛੋਂ ਕੀ ਹੋਇਆ, ਇਹਨਾਂ ਨੇ ਕੀ ਕੀਤਾ, ਸੂਬੇ ਨੂੰ ਮਾਰਤਾ ਇਹਨਾਂ ਨੇ ਆਪ ਹੀ ਖੁਦ ਹੀ, ਅਤੇ ਮੇਰੇ ਸਿਰ 'ਤੇ ਹੁਣ ਇਲਜ਼ਾਮ ਮੜਦੇ ਪਏ।
ਹੂੰ ਅੱਛਾ, ਹੁਣ ਇਲੈਕਸ਼ਨ ਲੜਨ ਨੂੰ ਲੈ ਕੇ ਜਾਂ ਚੋਣ ਮੈਦਾਨ 'ਚ ਆਉਣ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਪਰਸਨਲੀ? ਤੁਸੀਂ ਕੈਂਡੀਡੇਟ ਹੋ, ਤੁਹਾਡੀ ਕੋਈ ਸੰਪਰਕ ਹੋਇਆ ਹੋਵੇ ਜਾਂ ਤੁਹਾਡੀ ਕੋਈ ਗੱਲਬਾਤ ਹੋਈ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨਾਲ?
ਨਹੀਂ ਜੀ ਨਹੀਂ, ਮੇਰੀ ਅੰਮ੍ਰਿਤਪਾਲ ਸਿੰਘ ਨਾਲ ਕੋਈ ਗੱਲ ਨਹੀਂ ਹੋਈ, ਮੇਰੀ ਉਹਦੇ ਪਰਿਵਾਰ ਨਾਲ ਜ਼ਰੂਰ ਗੱਲਬਾਤ ਡੇਲੀ ਹੋ ਰਹੀ ਹੈ ਅਤੇ ਪਰਿਵਾਰ ਦਾ ਪੂਰਾ ਸਪੋਰਟ ਹੈ ਜੀ ਸਾਡੇ ਨਾਲ।
ਹੂੰ ਤੁਹਾਡੇ ਇਲੈਕਸ਼ਨ ਲੜਨ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਕੀ ਕਹਿਣਾ ਹੈ? ਹਾਲਾਂਕਿ ਮਾਤਾ ਪਿਤਾ ਹੋਰਾਂ ਦੀ ਗੱਲ ਹੁੰਦੀ ਹੋਊਗੀ ਜਾਂ ਬਾਪੂ ਤਰਸੇਮ ਸਿੰਘ ਹੋਰਾਂ ਦੀ ਗੱਲ ਹੁੰਦੀ ਹੋਊਗੀ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ, ਉਹਨਾਂ ਦਾ ਤੁਹਾਡੇ ਇਲੈਕਸ਼ਨ ਲੜਨ ਨੂੰ ਲੈ ਕੇ ਕੀ ਕਹਿਣਾ ਜੀ?
ਦੇਖੋ ਉਹਨਾਂ ਨੇ ਦੱਸਿਆ ਸੀ ਮੈਨੂੰ ਕਿ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਆਪਾਂ ਮਤਲਬ ਕਿ ਫੋਨ 'ਤੇ ਗੱਲਬਾਤ ਕੀਤੀ ਸੀ, ਆਪਾਂ ਮਤਲਬ ਪੰਥ ਦਾ ਕੈਂਡੀਡੇਟ ਅਸੀਂ, ਮਤਲਬ ਕਿਸੇ ਧਿਰ ਵੱਲੋਂ ਨਹੀਂ ਹੈ, ਓਪਨ ਮਤਲਬ ਕੈਂਡੀਡੇਟ ਆ ਰਿਹਾ ਵਾ ਅਤੇ ਸੰਦੀਪ ਸਿੰਘ ਦਾ ਬ੍ਰਦਰ ਹੈ, ਅਤੇ ਮਤਲਬ ਕਿਸ ਤਰ੍ਹਾਂ ਦੇ ਵਿਚਾਰ, ਉਹ ਕਹਿੰਦੇ ਬਹੁਤ ਵਧੀਆ ਵਿਚਾਰ, ਮੈਂ ਸਹਿਮਤੀ ਜਤਾਉਂਦਾ ਜੀ ਇਹਦੇ ਵਿੱਚ, ਪਰਿਵਾਰ ਦੀ ਵੀ ਸਹਿਮਤੀ ਹੈ।
ਹੂੰ ਹੂੰ ਅੱਛਾ, ਹੁਣ ਤੁਹਾਨੂੰ ਤੁਹਾਨੂੰ ਵੱਡੀ ਚੁਣੌਤੀ ਕਿਹੜੀ ਲੱਗਦੀ ਹੈ ਇਹ ਚੋਣ ਮੈਦਾਨ ਦੇ ਵਿੱਚ? ਸੱਤਾ ਧਿਰ ਆਮ ਆਦਮੀ ਪਾਰਟੀ ਵੱਲੋਂ ਹਰਮੀਤ ਸਿੰਘ ਸੰਧੂ ਜਿਹੜੇ ਚੋਣ ਮੈਦਾਨ 'ਚ ਨੇ, ਬੀਜੇਪੀ ਵੱਲੋਂ ਹਰਜੀਤ ਸਿੰਘ ਸੰਧੂ ਚੋਣ ਮੈਦਾਨ ਦੇ ਵਿੱਚ ਨੇ, ਤੇ ਉਧਰ ਕਾਂਗਰਸ ਪਾਰਟੀ ਦੀ ਗੱਲ ਕਰ ਲਈਏ, ਕਾਂਗਰਸ ਪਾਰਟੀ ਵੱਲੋਂ ਕਰਨਵੀਰ ਸਿੰਘ ਬੁਰਜ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਨੇ। ਵੈਸੇ ਤਾਂ ਮੁਕਾਬਲਾ ਤਿੰਨ ਕੋਣਾ ਹੁੰਦਾ, ਇੱਥੇ ਤੁਹਾਡੇ ਹਲਕੇ 'ਚ ਪੰਜ ਕੋਣਾ ਮੁਕਾਬਲਾ ਬਣਿਆ ਹੋਇਆ। ਤੁਹਾਡੀ ਟੱਕਰ, ਮੇਨ ਟੱਕਰ ਕਿਹੜੀ ਧਿਰ ਨਾਲ ਹੈਗੀ ਜਾਂ ਕਿਹੜੀ ਰਾਜਨੀਤਿਕ ਪਾਰਟੀ ਨਾਲ ਵੱਡੀ ਟੱਕਰ ਲੱਗਦੀ ਹੈ ਵੀ ਇਸ ਪਾਰਟੀ ਨਾਲ ਸਾਡਾ ਮੁਕਾਬਲਾ ਹੈ ਜੀ?
ਮੇਰੀ ਕਿਸੇ ਨਾਲ ਕੋਈ ਟੱਕਰ ਨਹੀਂ ਹੈਗੀ ਜੀ, ਮੈਂ ਸਾਫ਼ ਤੁਹਾਨੂੰ ਕਹਾਂ, ਮੇਰੀ ਕਿਸੇ ਨਾਲ ਕੋਈ ਟੱਕਰ ਹੈ ਹੀ ਨਹੀਂ।
ਕਿੰਨਾ ਕੁ ਮਾਰਜਨ ਹੋਊਗਾ ਜਿੱਤ ਦਾ? ਤੁਹਾਡੀ ਜਿੱਤ ਕਿੱਡੇ ਵੱਡੇ ਮਾਰਜਨ ਨਾਲ ਹਾਸਲ ਕਰੋਗੇ ਜੀ?
ਇਹ ਤਾਂ ਹੁਣ ਜੀ ਸੰਗਤਾਂ ਹੀ ਦੱਸ ਸਕਦੀਆਂ ਇਹਦੇ ਵੱਲੋਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਅਤੇ ਮਾਰਜਨ ਤਾਂ ਬਹੁਤ ਵੱਡਾ, ਮੈਂ ਹੁਣ ਐਵੇਂ ਤੁਹਾਨੂੰ ਦੱਸੀ ਜਾਵਾਂ, ਇਹਦੇ ਗਰਾਊਂਡ 'ਤੇ ਪਤਾ ਲੱਗਦਾ ਹੀ ਪਿਆ ਸਾਰਿਆਂ ਨੂੰ।
ਹੂੰ ਹੂੰ
ਤੁਸੀਂ ਕਮੈਂਟ ਚੈੱਕ ਕਰ ਲਓ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿੰਨੀ ਕੁ ਜਿੱਤ ਸਾਡੀ ਪੱਕੀ ਹੈ।
ਅੱਛਾ, ਲੋਕ ਤੁਹਾਨੂੰ ਐਮਐਲਏ ਬਣਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦੇਣ, ਵਿਧਾਇਕ ਬਣਾ ਦੇਣ, ਤਰਨਤਾਰਨ ਜ਼ਿਮਨੀ ਜਿਹੜੀ ਚੋਣ ਹੋਏਗੀ ਉਹਦੇ ਵਿੱਚ ਜਿੱਤ ਕੇ ਤੁਸੀਂ ਵਿਧਾਨ ਸਭਾ ਜਾਂਦੇ ਹੋ, ਵਿਧਾਨ ਸਭਾ 'ਚ ਜਾ ਕੇ ਕਿਹੜੇ ਮੁੱਦੇ ਚੱਕੋਗੇ ਜੀ?
ਦੇਖੋ ਸਭ ਤੋਂ ਪਹਿਲਾਂ ਮੁੱਦਾ ਮੇਰਾ ਹੋਏਗਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਸਭ ਤੋਂ ਪਹਿਲ ਦੇ ਆਧਾਰ 'ਤੇ ਮੁੱਦਾ, ਕਿਉਂਕਿ ਸਾਡਾ ਵੀਰ ਗੁਰਜੀਤ ਸਿੰਘ ਟਾਵਰ ਚਾਰ ਸੌ ਫੁੱਟ ਦੇ ਉੱਪਰ ਬੈਠਾ ਹੈ, ਪਰ ਸਰਕਾਰਾਂ ਸੁੱਤੀਆਂ ਪਈਆਂ ਹਜੇ ਤੱਕ।
ਕਾਨੂੰਨ ਬਣ ਰਿਹਾ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਅਸੀਂ ਲੋਕਾਂ ਦੀ ਰਾਏ ਲੈ ਰਹੇ ਹਾਂ, ਲੋਕਾਂ ਦੀ ਰਾਏ ਲੈਣ ਤੋਂ ਬਾਅਦ ਅਸੀਂ ਕਾਨੂੰਨ ਬਣਾਵਾਂਗੇ ਬੇਅਦਬੀਆਂ ਤੇ।
ਹੂੰ, ਠੰਡੇ ਬਿਸਤਰੇ ਕਾਨੂੰਨ ਪਾਇਆ, ਕਾਹਦਾ ਕਾਨੂੰਨ ਬਣਨਾ ਜੀ? ਕਿਹਨਾਂ ਨੂੰ ਪੁੱਛਣਾ ਬੰਦਾ ਪੁੱਛੇ, ਜਦੋਂ ਲੈਂਡ ਪੂਲਿੰਗ ਵਾਲਾ ਮਸਲਾ ਦੇਣਾ ਹੀ ਪੁੱਛਿਆ ਕਿਸੇ ਨੂੰ ਇਹਨਾਂ ਨੇ?
ਹੂੰ ਹੂੰ ਉਹ ਕਹਿੰਦੇ ਲੋਕ ਰਾਏ ਨਾਲ ਕਾਨੂੰਨ ਬਣਦੇ ਹੁੰਦੇ ਜੀ।
ਆਪੇ ਕੀਤਾ ਨਾ ਕਾਨੂੰਨ ਬਣਾਇਆ। ਹਾਂ, ਲੋਕ ਰਾਏ ਨਾਲ, ਬਿਲਕੁਲ ਜੀ, ਬਿਲਕੁਲ ਸਹੀ ਕਹਿ ਰਹੇ। ਲੋਕ ਤੇ ਭਾਜੀ ਰਾਜੀ ਹੈ, ਲੋਕ ਤੇ ਕੁਛ ਕਹਿ ਹੀ ਨਹੀਂ ਰਹੇ ਇਹਨਾਂ ਨੂੰ। ਹੁਣ ਤੁਸੀਂ ਚੈੱਕ ਕਰਿਓ, ਜਦੋਂ ਭਾਈ ਗੁਰਜੀਤ ਸਿੰਘ ਦਾ ਉੱਥੇ ਇਕੱਠ ਹੋਇਆ ਸੀ ਨਾ ਇੱਕ ਤਰੀਕ ਨੂੰ, ਉੱਥੇ ਆਪਣੇ ਹਿੰਦੂ ਵੀਰ ਭਰਾ ਵੀ ਸਟੇਜ ਤੇ ਬੈਠੇ ਸੀ, ਮੁਸਲਮਾਨ ਵੀ ਬੈਠੇ, ਈਸਾਈ ਵੀ ਬੈਠੇ। ਹੋਰ ਆਪਾਂ ਕਿੱਥੋਂ ਆਪਾਂ ਕਾਨੂੰਨ ਲੱਭਦੇ ਵੀ ਕਿਹਨਾਂ ਦੀ ਰਾਏ ਲੈਣੀ ਆਪਾਂ ਹੋਰ ਜੀ? ਹੁਣ ਉਹ ਗੁਰਜੀਤ ਸਿੰਘ ਉੱਪਰੋਂ ਮਰੇਗਾ ਤੇ ਉਹਦੀ ਵੇਟ ਕਰਦੇ ਵੀ ਆਪਾਂ ਮਰੇਗਾ, ਉਹਦੀ ਲਾਸ਼ ਦੇ ਉੱਪਰ ਰਾਜਨੀਤੀ ਕਰੀਏ।
ਬਾਈ ਜੀ, ਬੇਅਦਬੀਆਂ ਤੇ ਅਨੇਕਾਂ ਮੋਰਚੇ ਲੱਗੇ। ਆਪਾਂ ਬਹਿਬਲ ਕਲਾਂ ਦੀ ਗੱਲ ਕਰ ਲਈਏ, ਉੱਥੇ ਬਰਗਾੜੀ ਮੋਰਚਾ ਲੱਗਿਆ ਸੀਗਾ ਜਿਹੜਾ, ਉੱਥੇ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਨੇ ਖੁਦ ਪਹੁੰਚੇ ਸੀਗੇ ਤੇ ਇੱਕ ਸਵਾ ਕੁ ਮਹੀਨੇ ਦਾ ਉਹਨਾਂ ਨੇ ਸਮਾਂ ਮੰਗਿਆ ਸੀ, ਕਹਿੰਦੇ ਅਸੀਂ ਇਨਸਾਫ ਦਿਵਾਵਾਂਗੇ। ਫਿਰ ਉਹ ਇਨਸਾਫ ਮਿਲਿਆ ਨਹੀਂ, ਉਹ ਗੱਲਾਂ 'ਚ ਇਨਸਾਫ ਰਹਿ ਗਿਆ ਜੀ।
ਦੇਖੋ, ਮੈਂ ਤਾਂ ਕਹਿੰਦਾ ਵੀ ਥੁੱਕ ਨਾਲ ਪਕੌੜੇ ਆਪਾਂ ਜਿੰਨੇ ਮਰਜ਼ੀ ਤਲੇ ਜਾਈਏ, ਪਕੌੜੇ ਹਮੇਸ਼ਾ ਤੇਲ 'ਚ ਹੀ ਤਲੇ ਜਾਂਦੇ ਆ। ਪਰ ਇਹ ਤੇ ਇੱਕ ਹਿਸਾਬ ਨਾਲ ਗੱਲਾਂ ਦਾ ਕੜਾਹ ਬਣਾਉਂਦੇ ਪਏ, ਜਿੰਨਾ ਮਰਜ਼ੀ ਬਣਾਉਣਾ, ਪਰ ਜਨਤਾ ਹੁਣ ਥੱਲੇ ਅਵੇਅਰ ਹੋ ਚੁੱਕੀ ਹੈ।
ਹੂੰ
ਜਨਤਾ ਹੁਣ ਉਹਨਾਂ ਨੂੰ ਬਿਲਕੁਲ ਪਸੰਦ ਵੀ ਨਹੀਂ ਕਰਦੀ ਵੀ ਇਸ ਟਾਈਮ ਜੀ।
ਅੱਛਾ, ਚਲੋ ਇਹ ਪੰਥਕ ਸੀਟ ਹੈ ਤੇ ਤੁਹਾਨੂੰ ਜਿਹੜੇ ਤਰਨਤਾਰਨ ਹਲਕੇ ਦੇ ਹਿੰਦੂ ਲੋਕ ਵੀ ਦੇਖ ਰਹੇ ਹੋਣਗੇ, ਮੁਸਲਿਮ ਲੋਕ ਵੀ ਦੇਖ ਰਹੇ ਹੋਣਗੇ, ਵੋਟਾਂ ਮੁਸਲਿਮ ਲੋਕਾਂ ਦੀਆਂ ਵੀ ਹੋਣਗੀਆਂ, ਹਿੰਦੂ ਲੋਕਾਂ ਦੀਆਂ ਵੀ ਹੋਣਗੀਆਂ, ਈਸਾਈ ਲੋਕਾਂ ਦੀਆਂ ਵੀ ਹੋਣਗੀਆਂ, ਤੁਹਾਨੂੰ ਫਿਰ ਉਹ ਕਿਉਂ ਮੌਕਾ ਦੇਣ? ਹਿੰਦੂ, ਮੁਸਲਿਮ, ਸਿੱਖ, ਈਸਾਈ, ਹਾਲਾਂਕਿ ਪੰਥਕ ਸੀਟ ਹੈ, ਤੁਹਾਨੂੰ ਸਪੈਸ਼ਲੀ ਕਿਉਂ ਚੁਣਨ ਜੀ?
ਦੇਖੋ ਜੀ, ਮੈਂ ਹੁਣ ਉਹਨਾਂ ਦੀ ਸੇਵਾ ਕਰਾਂਗਾ, ਠੀਕ ਹੈ ਜੀ, ਫਿਰ ਹੀ ਅਗਲੀ ਵਾਰੀ ਮੈਨੂੰ ਮੌਕਾ ਦੇਣਗੇ।
ਹੂੰ
ਮੈਂ ਹੁਣ ਉਹਨਾਂ ਦੀ ਸੇਵਾ ਹੀ ਨਹੀਂ ਕਰ ਪਾਵਾਂਗਾ ਤਾਂ ਮੈਨੂੰ ਮੌਕਾ ਕਦੀ ਦੇਣਗੇ? ਕਦੀ ਵੀ ਨਹੀਂ ਦੇਣਗੇ ਉਹ।
ਹੂੰ
ਮੈਂ ਤਾਂ ਜਿੰਨੇ ਵੀ ਆਪਣੇ ਹਿੰਦੂ ਵੀਰ ਭਰਾ ਨੇ, ਚਾਹੇ ਮੁਸਲਮਾਨ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਤੁਹਾਡੇ ਮਾਧਿਅਮ ਨਾਲ ਸਭ ਨੂੰ ਬੇਨਤੀ ਕਰਦਾ ਤੁਸੀਂ ਇੱਕ ਵਾਰੀ ਮੇਰਾ ਸਾਥ ਦਿਓ ਤੇ ਤੁਹਾਨੂੰ ਪ੍ਰੋਪਰ ਤੌਰ 'ਤੇ ਭਰੋਸਾ ਦਿਵਾਉਂਦਾ ਕਿ ਕੱਲ੍ਹ ਨੂੰ ਕਿਸੇ ਚੀਜ਼ ਦੀ ਉੱਥੇ ਦਿੱਕਤ ਨਹੀਂ ਆਏਗੀ।
ਹੂੰ ਹਿੰਦੂਆਂ ਦੇ ਵੀ ਮਸਲੇ ਹੱਲ ਹੋਣਗੇ ਜੀ?
ਮੈਂ ਕਿਹਾ ਜੀ ਇੱਕ ਸੌ ਇੱਕ ਪਰਸੈਂਟ ਹਿੰਦੂ ਸਾਡੇ ਵੀਰ ਭਰਾ ਨੇ, ਤੁਸੀਂ ਚੈੱਕ ਕਰਨਾ ਸਟੇਜ ਦੇ ਉੱਪਰ ਹਿੰਦੂ ਵੀਰ ਭਰਾ ਸਾਰੇ ਬੈਠੇ ਸੀ, ਕਾਲੀ ਮਾਤਾ ਦੇ ਮੰਦਿਰ ਦੇ ਉੱਤੇ ਜਿਹੜੇ ਆਪਣੇ ਸੰਤ ਸਮਾਜ ਦੇ ਨੇ ਵੀਰ ਭਰਾ ਸਾਰੇ ਬੈਠੇ ਸੀ, ਆਪਾਂ ਇੱਕੋ ਸਟੇਜ 'ਤੇ ਬੈਠੇ, ਕੋਈ ਮਤਭੇਦ ਹੈ ਹੀ ਨਹੀਂ।
ਹੂੰ
ਇਹ ਤਾਂ ਸਰਕਾਰਾਂ ਜਿਹੜੀਆਂ ਸਾਨੂੰ ਵੰਡਦੀਆਂ ਪਈਆਂ, ਹੋਰ ਕੁਛ ਵੀ ਨਹੀਂ ਗਾ।
ਅੱਛਾ, ਜਦੋਂ ਤੁਹਾਨੂੰ ਉਮੀਦਵਾਰ ਐਲਾਨਿਆ ਗਿਆ, ਹਿੰਦੂ ਲੋਕ ਵੀ ਉੱਥੇ ਪਹੁੰਚੇ ਸੀਗੇ ਜੀ?
ਬਿਲਕੁਲ ਜੀ ਬਿਲਕੁਲ, ਉੱਥੇ ਹਿੰਦੂ ਭਾਈਚਾਰਾ ਵੀ ਪਹੁੰਚਿਆ ਸੀ, ਮੁਸਲਮਾਨ ਭਾਈਚਾਰਾ ਵੀ ਪਹੁੰਚਿਆ ਸੀ, ਸਾਰੇ ਭਾਈਚਾਰੇ ਇਕੱਠੇ ਖਲੋਤੇ ਸੀ।
ਮਤਲਬ ਸਾਰਿਆਂ ਦੀ ਆਵਾਜ਼ ਇਹੀ ਹੈ ਕਿ ਮਨਦੀਪ ਸਿੰਘ ਹੋਰਾਂ ਨੂੰ ਜਿਤਾ ਕੇ ਅਸੀਂ ਭੇਜਣਾ ਜੀ।
ਬਿਲਕੁਲ ਜੀ ਬਿਲਕੁਲ ਸੱਚ ਹੈ ਜੀ, ਕਾਫੀ ਉੱਥੇ ਜੈਕਾਰਿਆਂ ਦੀ ਆਵਾਜ਼ ਆਈ ਸੀ ਜਦੋਂ ਮੇਰਾ ਨਾਮ ਅਨਾਉਂਸਮੈਂਟ ਹੋਈ ਸੀ, ਕਾਫੀ ਜੈਕਾਰਿਆਂ ਦੀ ਆਵਾਜ਼ ਆਈ ਸੀ।
ਅੱਛਾ, ਲਾਸਟ ਦੇ ਵਿੱਚ ਤਰਨਤਾਰਨ ਹਲਕੇ ਦੇ ਲੋਕ ਤੁਹਾਨੂੰ ਦੇਖ ਰਹੇ ਨੇ, ਇੱਕ ਕੈਂਡੀਡੇਟ ਹੋਣ ਦੇ ਨਾਤੇ, ਇੱਕ ਉਹ ਕੈਂਡੀਡੇਟ ਜਿਹੜੇ ਉਸ ਚੋਣ ਮੈਦਾਨ ਦੇ ਵਿੱਚ ਨੇ ਉਸ ਹਲਕੇ ਤੋਂ, ਉਹਨਾਂ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ ਜੀ?
ਦੇਖੋ, ਮੈਂ ਤਾਂ ਜਿੰਨੇ ਵੀ ਆਪਣੇ ਵੀਰ ਭਰਾ ਨੇ, ਮੈਂ ਸਾਰਿਆਂ ਨੂੰ ਇੱਕੋ ਬੇਨਤੀ ਕਰਦਾ ਵਾਂ ਕਿ ਦੇਖੋ ਹੁਣ ਤਾਂ ਇਹ ਮੌਕਾ ਜੇ ਕਿ ਤੁਸੀਂ ਗਵਾਇਓ ਨਾ ਆਪਣੇ ਹੱਥੋਂ, ਠੀਕ ਹੈ ਜੀ। ਦੂਸਰੇ ਨੰਬਰ 'ਤੇ ਆਪਣਾ ਧੰਨ ਦਸ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਪਾਂ ਜਾ ਕੇ ਅਰਦਾਸ ਬੇਨਤੀ ਕਰਕੇ ਗਿਆਰਾਂ ਵਜੇ ਦਾ ਸਮਾਂ ਹੋਏਗਾ, ਫਿਰ ਉਸ ਤੋਂ ਬਾਅਦ ਆਪਾਂ ਤਰਨ ਤਾਰਨ ਸਾਹਿਬ ਜਾ ਕੇ ਆਪਣੀ ਚੋਣ ਮੁਹਿੰਮ ਸ਼ੁਰੂ ਕਰ ਦੇਣੀ ਹੈ ਜੀ।
ਹੂੰ
ਅਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਾਥ ਦਿਓ, ਸਾਡਾ ਪਰਿਵਾਰ ਨੂੰ ਮੌਕਾ ਦਿਓ ਇੱਕ ਵਾਰੀ, ਅਤੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ ਆਮ ਦੇ ਵਿੱਚ ਅਤੇ ਖਾਸ ਦੇ ਵਿੱਚ ਕੀ ਫਰਕ ਹੈ। ਉਹ ਆਪਣਿਆਂ ਨੂੰ ਆਮ ਕਹਿੰਦੇ, ਪਰ ਆਮ ਹੈ ਨਹੀਂ, ਉਹ ਖਾਸ ਨੇ।
ਤੇ ਸਾਨੂੰ ਮੌਕਾ ਦਿਓ, ਇੱਕ ਵਾਰੀ ਪਤਾ ਲੱਗ ਜਾਏਗਾ ਕਿ ਕੌਣ ਕੰਮ ਕਰਦਾ, ਕੌਣ ਨਹੀਂ ਕੰਮ ਕਰਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਸੰਦੀਪ ਸਿੰਘ ਸਨੀ ਦੇ ਭਰਾ ਤੇ ਭਾਈ ਮਨਦੀਪ ਸਿੰਘ। ਤਾਂ ਤਰਨਤਾਰਨ ਵਿਧਾਨ ਸਭਾ ਹਲਕੇ ਤੋਂ ਜ਼ਿਮਨੀ ਚੋਣ ਜਿਹੜੀ ਹੋਣ ਜਾ ਰਹੀ ਹੈ ਤੇ ਉਸ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਧੜੇ ਵੱਲੋਂ ਵੀ ਇਹਨਾਂ ਨੂੰ ਸਮਰਥਨ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਾਹਿਬ ਵਾਲੀ ਜਿਹੜੀ ਪਾਰਟੀ ਹੈ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ, ਉਹਨਾਂ ਵੱਲੋਂ ਵੀ ਇਹਨਾਂ ਨੂੰ ਸਮਰਥਨ ਦਿੱਤਾ ਗਿਆ। ਉਹ ਕਹਿੰਦੇ ਅਸੀਂ ਆਪਣਾ ਕੈਂਡੀਡੇਟ ਨਹੀਂ ਉਸ ਚੋਣ ਮੈਦਾਨ ਦੇ ਵਿੱਚ ਉਤਾਰਾਂਗੇ। ਤਾਂ ਹੁਣ ਦੇਖਣਾ ਹੋਏਗਾ ਕਿ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਨੂੰ ਲੈ ਕੇ ਜਿਹੜੇ ਨਤੀਜੇ ਆਉਣਗੇ ਉਹਨਾਂ ਦੇ ਵਿੱਚ ਕੀ ਕੋਈ ਸਾਹਮਣੇ ਆਏਗਾ, ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਧੜੇ ਵੱਲੋਂ ਜਿਹੜੇ ਇਹ ਚੋਣ ਮੈਦਾਨ ਦੇ ਵਿੱਚ ਨੇ ਮਨਦੀਪ ਸਿੰਘ ਹੋਰੀ, ਕੀ ਲੋਕ ਵਾਕਈ ਇਹਨਾਂ ਨੂੰ ਜਿਤਾਉਂਦੇ ਨੇ ਜਾਂ ਰੁਝਾਨ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਲੈਕਸ਼ਨ ਦੇ ਰਿਜ਼ਲਟ ਨੇ, ਨਤੀਜੇ ਨੇ, ਉਹ ਕੁਝ ਹੋਰ ਨਿਕਲਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।